ਡੱਲੇਵਾਲ ਸਾਹਿਬ ਨੂੰ ਪੁੱਛੋ ਵੀ ਜੇ ਤੁਹਾਨੂੰ ਪੋਲੀਟੀਕਲ ਲੋਕਾਂ ਤੋਂ, ਚੋਣਾਂ ਲੜਨ ਵਾਲਿਆਂ ਤੋਂ ਐਡੀ ਪ੍ਰੋਬਲਮ ਆ, ਤਾਂ lakha sidhana ਤੁਹਾਡਾ ਸਿਧਾਂਤਕਾਰ ਕਿਵੇਂ ਬਣਿਆ ਇਸ ਅੰਦੋਲਨ 'ਚ? ਉਹ ਆਰਡਰ ਕਿਵੇਂ ਜਾਰੀ ਕਰਦਾ ਪੋਕਲੈਨਾਂ ਦੇ? ਬੰਦੀ ਸਿੰਘ ਮੋਰਚਾ ਬੇਸਲੈਸ ਮੋਰਚਾ ਸੀ, ਅੱਜ ਦਿਖਦਾ ਉੱਥੇ ਕੋਈ? ਕਿੱਥੇ ਗਏ ਉਹ? ਕਿਉਂਕਿ ਉਹਨਾਂ ਕੋਲ ਕਹਿਣ ਲਈ ਆਪਣੀ ਤਰਕ ਦਲੀਲ ਨਹੀਂ ਹੈ।
ਤੁਸੀਂ ਇੱਥੇ ਤੱਕ ਕਿਹਾ, ਕਹਿੰਦੇ ਕਿ ਸਰਕਾਰਾਂ ਨਾਲ ਮਿਲ ਕੇ ਚੱਲ ਰਿਹਾ ਜਗਜੀਤ ਡੱਲੇਵਾਲ ਨੇ ਲੋਕਾਂ ਦਾ ਨੁਕਸਾਨ ਕਰਵਾਉਣਾ। ਇਨਸਾਫ ਦੀ ਜੰਗ ਨਾ ਲੜੀਏ, ਲੜਨੀ ਨਹੀਂ ਚਾਹੀਦੀ ਇਨਸਾਫ ਦੀ ਜੰਗ?
ਲੜਨੀ ਚਾਹੀਦੀ ਆ, ਪਰ ਇਹਦਾ ਮਤਲਬ ਇਹ ਥੋੜਾ ਵੀ ਕੱਚੀ ਤਰੀਕੇ ਨਾਲ ਤੁਸੀਂ ਇਨਸਾਫ ਦੀ ਜੰਗ।
ਕਿਵੇਂ ਕਿਵੇਂ ਦੀ ਹੋਣੀ ਚਾਹੀਦੀ ਹੈ ਤਿਆਰੀ? ਹਥਿਆਰਬੰਦ ਸੰਘਰਸ਼ ਚਾਹੁੰਦੇ ਹੋ?
ਬਰਗਾੜੀ ਮੋਰਚੇ ਦੀ ਮੰਗ ਕੀ ਸੀ?
ਹੂੰ
ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾ ਦੇਵੇ।
ਬੇਅਦਬੀਆਂ ਦਾ ਇਨਸਾਫ।
ਜੇ ਉੱਥੇ ਕੋਈ ਕਿਸਾਨ ਯੂਨੀਅਨ ਜਾ ਕੇ ਤੈਨੂੰ ਐਮਐਸਪੀ ਦੀ ਮੰਗ ਮੰਗਦੀ, ਤੁਸੀਂ ਮੈਨੂੰ ਦੱਸੋ ਕੀ ਜਾਇਜ਼ ਸੀ? ਫਿਰ ਯਾਰ ਕਿਸਾਨਾਂ ਦੇ ਮਸਲੇ 'ਚ ਇਹਨਾਂ ਦੀ ਦਖਲਅੰਦਾਜ਼ੀ ਜਾਇਜ਼ ਕਿਉਂ ਆ ਜੀ? ਕਿਉਂ ਜੀ? ਬਸ ਉਹ ਸਾਡੇ ਧਰਮ ਦਾ ਨਾਰਾ ਲਾ ਦਿੰਦੇ, ਅਸੀਂ ਚੁੱਪ ਹੋ ਜਾਂਦੇ। ਪਹਿਲੇ ਅੰਦੋਲਨ ਦੇ ਵਿੱਚ ਜੇ ਵੱਡੇ ਲੀਡਰ ਕਿਤੇ ਇਸ ਨੂੰ ਧਾਰਮਿਕ ਤੱਤਾਂ ਨੂੰ ਅਲੱਗ ਥਲੱਗ ਨਾ ਕਰਦੇ, ਤਾਂ ਉਸ ਮੋਰਚੇ ਨੇ ਵੀ, ਆਰਥਿਕ ਮੋਰਚੇ ਨੇ ਧਾਰਮਿਕ ਮੋਰਚਾ ਬਣ ਜਾਣਾ। ਸਾਡੇ ਲੋਕ ਇਮੋਸ਼ਨ ਬਹੁਤ ਇਮੋਸ਼ਨਲ ਬਹੁਤ ਨੇ।
ਭਾਨਾ ਸਿੱਧੂ ਹੈ, lakha sidhana ਹੈ, ਕੀ ਇਹਨਾਂ ਦੀ ਲੋੜ ਨਹੀਂ ਮੋਰਚੇ 'ਚ?
ਯੂਥ ਦੀ ਜ਼ਰੂਰਤ ਹੈ, ਹੁੱਲੜਬਾਜ਼ਾਂ ਦੀ ਥੋੜ੍ਹਾ ਜ਼ਰੂਰਤ ਹੈ।
ਭਾਨਾ ਸਿੱਧੂ ਲੋਕਾਂ ਦੀ ਲੜਾਈ ਲੜਦਾ, lakha sidhana ਲੋਕਾਂ ਦੀ ਲੜਾਈ ਲੜਦਾ, ਉਹਨਾਂ ਨੂੰ ਹੁੱਲੜਬਾਜ਼ ਮੰਨਦੇ ਹੋ ਤੁਸੀਂ?
ਨਹੀਂ, ਲੋਕਾਂ ਦੀ ਲੜਾਈ ਇਹੀ ਲੜਦੇ ਨੇ, ਇਹ ਤਾਂ ਸੋਸ਼ਲ ਮੀਡੀਆ ਤੇ ਲੋਕਾਂ ਦੀ ਲੜਾਈ ਲੜਦੇ ਨੇ।
ਇੱਕ ਮੁੱਦਾ ਸੁਲਝਦਾ ਨਹੀਂ ਤੇ ਦੂਜਾ ਫਿਰ ਦੂਜੇ ਮੁੱਦੇ ਦੀ ਤਾਣੀ ਉਲਝ ਜਾਂਦੀ ਹੈ। ਇਸੇ ਤਰ੍ਹਾਂ ਕਿਸਾਨ ਮੋਰਚਾ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਲੱਗਿਆ, ਉਸ ਕਿਸਾਨ ਮੋਰਚੇ ਬਾਰੇ ਵੀ ਵੱਖੋ ਵੱਖਰੇ ਲੋਕਾਂ ਦੇ ਵਿਚਾਰ ਰਹੇ। ਇਸ ਵਾਰ ਹੁਣ ਜਿਹੜਾ ਕਿਸਾਨ ਮੋਰਚਾ ਲੱਗਿਆ, ਇਹ ਕਿਸਾਨ ਮੋਰਚਾ ਕੁਝ ਵੱਖਰੇ ਕਿਸਮ ਦਾ। ਇਸ ਕਿਸਾਨ ਮੋਰਚੇ ਦੇ ਵਿੱਚ ਕਿਸਾਨ ਜਥੇਬੰਦੀਆਂ ਦੋ ਫਾੜ ਹੁੰਦੀਆਂ ਨਜ਼ਰ ਆਈਆਂ ਨੇ, S K M non political ਤੇ ਪੋਲੀਟੀਕਲ। ਇਹ ਕੀ ਜ਼ਰੂਰੀ ਸੀ ਕਿ ਪੋਲੀਟੀਕਲ ਤੇ ਨਾਨ ਪੋਲੀਟੀਕਲ ਦਾ ਏਜੰਡਾ ਬਣਾ ਕੇ ਜਿਹੜੀ ਹੈ ਕਿਸਾਨੀ ਮੁੱਦਿਆਂ ਦੀ ਜੰਗ ਲੜੀ ਜਾਵੇ, ਜਾਂ ਇੱਕ ਪਲੇਟਫਾਰਮ ਤੇ ਜੰਗ ਲੜਨੀ ਚਾਹੀਦੀ ਸੀ? ਇਹਦੇ ਬਾਰੇ ਸਾਰੇ ਬੰਦਿਆਂ ਦੇ ਆਪਣੇ ਆਪਣੇ ਵਿਚਾਰ ਨੇ ਤੇ ਕੁਝ ਖਿਲਾਫ ਵੀ ਨੇ। ਕਹਿੰਦੇ ਕਿ ਇਹ ਮੋਰਚਾ ਸਹੀ ਨਹੀਂ, ਇਹ ਏਜੰਸੀਆਂ ਵੱਲੋਂ ਆ, ਇਹ ਵਿਕਾਊ ਨੇ ਜਾਂ ਕੁਝ ਵੱਖੋ ਵੱਖਰੇ ਦੋਸ਼ ਨੇ। ਇਦਾਂ ਦਾ ਹੀ ਇੱਕ ਸ਼ਖਸ ਸਾਡੇ ਨਾਲ ਮੌਜੂਦ ਆ ਜਿਹਨੇ ਦੀਪ ਸਿੱਧੂ ਦਾ ਵੀ ਵਿਰੋਧ ਕੀਤਾ ਸੀਗਾ, ਗੁਰਪ੍ਰੀਤ ਸਿੰਘ ਵਾ ਉਰਫ ਬਾਗੀ ਹੇਅਰ, ਉਹ ਸਾਡੇ ਨਾਲ ਮੌਜੂਦ ਆ। ਗੁਰਪ੍ਰੀਤ ਸਿੰਘ ਬਾਗੀ, ਗੁਰਪ੍ਰੀਤ ਸਿੰਘ ਬਾਗੀ ਹੇਅਰ, ਆਪਾਂ ਬਾਗੀ ਹੇਅਰ ਨਾਲ ਗੱਲ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹਾਂਜੀ ਹਰਦੀਪ ਵੀਰ ਜੀ, ਹੋਰ ਤੁਸੀਂ
ਠੀਕ ਹੈ ਬਾਈ ਜੀ। ਜਿਹੜਾ ਇਹ ਕਿਸਾਨੀ ਮੁੱਦਾ, ਕੀ ਕਿਸਾਨੀ ਮੁੱਦਾ ਲੋਕਾਂ ਦੀਆਂ ਜਾਇਜ਼ ਮੰਗਾਂ ਨੇ, ਲੋਕ ਲੜ ਰਹੇ ਨੇ ਆਪਣੇ ਹੱਕਾਂ ਦੇ ਲਈ, ਤੇ ਤੁਸੀਂ ਇਸ ਮੋਰਚੇ ਦੇ ਕਾਫੀ ਗੱਲਾਂ ਖਿਲਾਫ ਕਰਦੇ ਹੋ। ਤੁਸੀਂ ਕਹਿੰਦੇ ਹੋ ਪੰਨੂ ਪੰਧੇਰ ਨੇ, ਇਹਨਾਂ ਨੇ ਲੋਕਾਂ ਦਾ ਕੁਝ ਫਾਇਦਾ ਨਹੀਂ ਕਰਨਾ।
ਹੂੰ
ਇਹ ਇਹ ਕਿਉਂ ਇਦਾਂ ਦੇ ਗੱਲਾਂ, ਕੀ ਫੋਕੀ ਪਬਲਿਸਿਟੀ ਲਾਈਮਲਾਈਟ ਦੇ ਵਿੱਚ ਆਉਣ ਲਈ ਇਹ ਸਾਰਾ ਕੁਝ ਕਰ ਰਹੇ ਆ?
ਬਿਲਕੁਲ। ਹਰਪ੍ਰੀਤ, ਇਹਦੇ ਪਿੱਛੇ ਕਈ ਕਾਰਨ ਨੇ।
ਹੂੰ
ਇਹਦੇ ਲਈ ਮੈਂ ਨਹੀਂ ਕਹਿੰਦਾ ਵੀ ਇਹ ਇਹਦੇ ਪਿੱਛੇ ਕੋਈ ਪਲੈਨਡ ਤਾਕਤ ਆ ਵੀ ਜੋ ਇਸ ਨੂੰ ਪਲਾਨ ਕਰਦੀ ਆ ਬੈਕਗ੍ਰਾਉਂਡ।
ਹੂੰ
ਮੈਂ ਮੇਰੇ ਸਵਾਲ ਇਸ ਦੇ ਜੋ ਅੰਦੋਲਨ ਨੂੰ ਚਲਾਉਣ ਵਾਲੇ ਨੇ ਉਹਨਾਂ ਦੀ ਨੀਤ ਉੱਤੇ ਔਰ ਉਹਨਾਂ ਦੀ ਕਾਬਲੀਅਤ ਉੱਤੇ।
ਹੂੰ ਹੂੰ
ਤੋ ਪਹਿਲਾ ਸਵਾਲ ਤਾਂ ਇਹ ਆ ਵੀ ਅਸੀਂ ਇਸ ਟਾਈਮਿੰਗ ਨਾਲ ਇਹ ਮੋਰਚਾ ਕਿਉਂ ਸ਼ੁਰੂ ਕੀਤਾ ਗਿਆ?
ਹੂੰ
ਕਿਉਂਕਿ ਜਿਹੜੀ ਇਹ ਐਮ ਐਸ ਪੀ ਦੀ ਲੜਾਈ ਆ, ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਇਹ ਇੱਕ ਅੰਤਰਰਾਸ਼ਟਰੀ ਪੱਧਰ ਦੀ ਲੜਾਈ ਹੈ, ਜਿਹਦੇ ਵਿੱਚ ਇਸ ਦੇ ਮੱਕੜ ਜਾਲ 'ਚ ਸਾਡਾ ਸਾਡੀ ਕੰਟਰੀ ਵੀ ਵੱਖ-ਵੱਖ ਮਸਲਿਆਂ 'ਚ ਉਲਝੀ ਹੋਈ ਆ।
ਹੂੰ ਹੂੰ ਹੂੰ
ਇਸ ਨੂੰ ਹੱਲ ਕਰਨਾ ਇੱਕ ਕਿਸੇ ਚੁਟਕੀ ਦਾ ਜਾਂ ਇੱਕ ਕਾਨੂੰਨ ਬਣਾਉਣ ਦਾ ਮਸਲਾ ਨਹੀਂ ਆ।
ਹੂੰ
ਇਹਦੇ ਨਾਲ ਦੇਸ਼ ਦੇ ਬੜੇ ਆਰਥਿਕ ਪ੍ਰੋਬਲਮਾਂ ਜੁੜੀਆਂ ਹੋਈਆਂ ਨੇ।
ਹੂੰ
ਤੇ ਇਸ ਕਰਕੇ ਇਹ ਇਹ ਵੀ ਨਹੀਂ ਕਹਿ ਰਹੇ ਅਸੀਂ ਵੀ ਇਹ ਲੜਾਈ ਆ ਜਿਹੜੀ ਵੀ ਬੇਸਲੈਸ ਆ। ਅਸੀਂ ਇਹ ਕਹਿ ਰਹੇ ਹਾਂ ਵੀ ਇਹ ਲੜਾਈ ਆ ਜਿਹੜੀ, ਇਹਦੇ ਲਈ ਇੱਕ ਲੰਬੀ ਤਿਆਰੀ, ਲੰਬੀ ਪਲੈਨਿੰਗ ਤੇ ਜਨਤਾ ਦਾ ਵੱਡੇ ਪੱਧਰ ਤੇ ਸਹਿਮਤ ਹੋਣਾ ਇਸ ਦੇ ਲਈ ਜ਼ਰੂਰੀ ਹੈ। ਤੋ ਇਸ ਲੜਾਈ ਦਾ ਪਹਿਲਾ ਪਾਰਟ ਆ ਲੋਕਾਂ ਨੂੰ ਜਾਗਰਤ ਕਰਨਾ। ਜਿਵੇਂ ਉਹ ਉਗਰਾਹਾਂ ਕਾਡਰ ਵੀ ਇਹ ਕਰ ਰਿਹਾ, ਜੇ ਉਸ ਤੋਂ ਅਸੀਂ ਉਹਨਾਂ ਦਾ ਆਪਾਂ ਸਾਹਿਤ ਪੜ੍ਹਦੇ ਹਾਂ, ਉਹ ਆਪਣੇ ਕਾਡਰ ਨੂੰ ਇਸ ਚੀਜ਼ ਲਈ ਬੜੀ ਦੇਰ ਤੋਂ ਤਿਆਰ ਕਰ ਰਿਹਾ।
ਹੂੰ ਹੂੰ
ਤੁਸੀਂ ਰਾਜੇਵਾਲ ਸਾਹਿਬ ਦੇ, ਮੈਂ ਕਹਿੰਦਾ ਪਿਛਲੇ ਦਸ ਸਾਲ ਦੇ ਹੀ ਇਹਨਾਂ ਦੇ ਆਰਟੀਕਲ ਦੇਖ ਲਓ ਚੱਕ ਕੇ, ਵੱਖ-ਵੱਖ ਖਬਰਾਂ
ਉਗਰਾਹਾਂ ਤੇ ਤਾਂ ਇਹੀ ਆਰੋਪ ਲੱਗਦੇ ਆ, ਕਹਿੰਦੇ ਉਗਰਾਹਾਂ ਕਾਮਰੇਡ ਹੈ, ਉਹ ਸਿੱਖੀ ਦੇ ਨਾਅਰੇ ਨਹੀਂ ਲਾਉਣ ਦਿੰਦਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਕਹਿੰਦਾ, ਸਿੱਖੀ ਤੋਂ ਕੋਹਾਂ ਦੂਰ ਹੈ ਕਹਿੰਦੇ ਉਗਰਾਹਾਂ।
ਮੇਰੇ ਨਾਲ ਦਿੰਦੇ। ਨਹੀਂ, ਮੇਰੀ ਗੱਲ ਸੁਣੋ, ਹੁਣ ਤੁਸੀਂ ਉਰੇ ਮੇਰੇ ਕੋਲ ਇੰਟਰਵਿਊ ਕਰਨ ਆਏ ਹੋ, ਤੁਸੀਂ ਉਰੇ ਇਹ ਤਾਂ ਨਹੀਂ ਦੇਖਣ ਆਏ ਵੀ ਮੈਂ ਖਾਲਸੇ ਦਾ ਝੰਡਾ ਚੱਕਿਆ ਕਿ ਨਹੀਂ ਚੱਕਿਆ।
ਹੂੰ ਹੂੰ
ਆਪਣਾ ਮਸਲਾ ਇੱਕ ਮੁੱਦਾ ਵਿਚਾਰ।
ਹੂੰ
ਹੁਣ ਜਿਹੜੇ ਅੰਦੋਲਨਾਂ ਤੇ ਉਗਰਾਹਾਂ ਲੜਦਾ ਜਾਂ ਬਾਕੀ ਜਥੇਬੰਦੀਆਂ ਲੜਦੀਆਂ ਨੇ, ਉਸ ਉਹ ਮਸਲੇ ਸਾਡੇ ਰੋਟੀ ਪਾਣੀ ਦੇ ਮਸਲੇ ਨੇ, ਸਾਡੇ ਫਾਈਨੈਂਸ਼ੀਅਲ ਮਸਲੇ ਨੇ।
ਹੂੰ ਹੂੰ ਹੂੰ
ਹੁਣ ਇਹ ਕਹਿੰਦੇ ਨੇ ਵੀ ਉੱਥੇ ਅਸੀਂ ਝੰਡਾ ਸਾਡੇ ਮੁੱਦੇ ਨਹੀਂ ਵਿਚਾਰਦੇ ਜੀ, ਖਾਲਿਸਤਾਨ ਦਾ ਮੁੱਦਾ ਨਹੀਂ ਵਿਚਾਰਦੇ, ਜਾਂ ਜੀ ਸਾਡੀ ਖੁਦ ਮੁਖਤਿਆਰੀ ਦਾ ਮਸਲਾ ਨਹੀਂ ਵਿਚਾਰਦੇ।
ਹੂੰ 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 ਹੂੰ
ਹੁਣ ਸਵਾਲ ਤਾਂ ਇਹ ਆ ਵੀ ਜੇ ਤੁਸੀਂ ਇਹ ਮਸਲਿਆਂ ਤੇ ਕੋਈ ਆਪਣਾ ਅੰਦੋਲਨ ਚਲਾਉਣਾ ਚਾਹੁੰਦੇ ਹੋ ਜਾਂ ਕੋਈ ਲੜਾਈ ਸ਼ੁਰੂ ਕਰਨੀ ਚਾਹੁੰਦੇ ਹੋ, ਤਾਂ ਬਕਾਇਦਾ ਤੁਹਾਨੂੰ ਇਹਦੀ ਪ੍ਰੋਗਰਾਮ ਆਪਣੇ ਵੱਲੋਂ ਦੇਣੀ ਚਾਹੀਦੀ ਹੈ, ਤੁਹਾਨੂੰ ਦੱਸਣਾ ਚਾਹੀਦਾ ਲੋਕਾਂ ਨੂੰ ਵੀ।
ਹੂੰ ਹੂੰ ਅੱਛਾ, ਵੀ ਇੱਕ ਅਲੱਗ ਅਲੱਗ ਅੰਦੋਲਨ ਹੋਣਾ ਚਾਹੀਦਾ।
ਨਹੀਂ, ਇਹ ਤਾਂ ਹੁਣ ਤੁਸੀਂ ਕਿਸੇ ਦੇ ਵਿਆਹ 'ਚ ਵੜ ਕੇ ਆਪ ਸਿਹਰਾ ਬੰਨਣ ਵਾਲੀ ਕੋਸ਼ਿਸ਼ ਕਰਦੇ ਹੋ ਤੁਸੀਂ, ਤੁਹਾਡੇ ਕੋਲ ਆਪਣੇ ਮਸਲੇ ਨੇ, ਤੁਸੀਂ ਜਾਗਰਤ ਕਰੋ ਲੋਕਾਂ ਨੂੰ।
ਹੂੰ ਹੂੰ ਦੀਪ ਸਿੱਧੂ ਨਾਲ ਵੀ ਤੁਹਾਡਾ ਇਹੀ ਵਿਰੋਧ ਸੀਗਾ?
ਨਾ ਨਹੀਂ, ਦੀਪ ਸਿੱਧੂ ਨਾਲ ਵੀ ਵਿਰੋਧ ਇਹ ਸੀ ਵੀ ਦੀਪ ਸਿੱਧੂ ਨਾਲ ਤਾਂ ਕਈ ਹੋਰ ਵੀ ਅਲੱਗ ਤਰ੍ਹਾਂ ਦੇ ਵਿਰੋਧ ਸੀ, ਕਿਉਂਕਿ ਦੀਪ ਸਿੱਧੂ ਜੋ ਬੋਲਦਾ ਸੀ ਆਪਣੇ ਹਰਪ੍ਰੀਤ, ਉਹ ਜਿਹੜੇ ਰਾਈਟਰ ਸੀ ਉਸਦੇ ਪਿੱਛੇ ਜਾਂ ਜਿਹੜੇ ਸਿਧਾਂਤਕਾਰ ਸੀ, ਅਜਮੇਰ ਸਿੰਘ ਹੋਣੀ, ਸੁਖਪ੍ਰੀਤ ਉਦੋਕੇ ਹੋਣੀ, ਮੈਂ ਉਹਨਾਂ ਦੀਆਂ ਲਿਖਤਾਂ ਨੂੰ ਚੈਲੰਜ ਕਰਦਾ ਸੀ ਵੀ ਇਹ ਆਪਣੇ ਆਪ 'ਚ ਵਿਰੋਧਾਭਾਸੀ ਲਿਖਤਾਂ ਨੇ ਜਿਹੜੀਆਂ ਸਿੱਖਾਂ ਦੇ ਸੈਂਟੀ ਸਿੱਖ ਵਿਦਵਾਨ, ਮੈਂ ਨਹੀਂ ਕਹਿੰਦਾ ਉਹਨਾਂ ਨੂੰ ਸਿੱਖ ਵਿਦਵਾਨ ਨੂੰ, ਇੱਕ ਤਾਂ ਸਿੱਖ ਵਿਦਵਾਨ ਕਹਿ ਕੇ ਸਿੱਖ ਵਿਦਵਾਨ ਮੈਂ ਕਹਿੰਦਾ ਡਾਕਟਰ ਗੁਰਸ਼ਰਨਜੀਤ ਨੂੰ ਪੜ੍ਹੋ ਜੇ ਸਿੱਖ ਵਿਦਵਾਨ ਪੜ੍ਹਨਾ, ਜੇ ਸੁੱਖ ਵਿਦਵਾਨ ਸਿੱਖ ਵਿਦਵਾਨ ਪੜ੍ਹਨਾ ਡਾਕਟਰ ਸੁਖਦਿਆਲ ਨੂੰ ਪੜ੍ਹੋ।
ਹੂੰ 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 ਸਿੱਖ ਸਿੱਖ ਵਿਦਵਾਨਾਂ ਦੇ। ਹੂੰ ਤੁਸ ਕੌਣ ਨੇ ਸਿੱਖ ਵਿਦਵਾਨ ਤੁਹਾਡੀ ਨਿਗਾਹ 'ਚ? ਹੂੰ ਹੂੰ ਹੂੰ
ਸਿੱਖ ਹਿਸਟਰੀ ਦੇ ਵਿੱਚ ਡਾਕਟਰ ਆਪਣੇ ਬਲਦੇਵ ਸਿੰਘ ਦਾ ਕਿੱਡਾ ਕੰਮ ਆ।
ਮੁੱਦੇ ਤੋਂ ਹਟ ਕੇ ਗੱਲ ਹੈ ਇਹ, ਸਿੱਖੀ ਸਿੱਖੀ ਮੁੱਦੇ ਤੋਂ ਹਟ ਕੇ ਗੱਲ ਹੈ ਇਹ।
ਹਾਂ ਬਿਲਕੁਲ, ਹਾਂ
ਆਪਾਂ ਇਸ ਸਮੇਂ ਕਿਸਾਨੀ ਦੀ ਗੱਲ ਕਰਦੇ ਹਾਂ, ਸਿੱਖੀ ਦੀ ਵੀ ਗੱਲ ਕਰਾਂਗੇ ਕਿ ਇੱਕ ਤੁਹਾਡੀ ਨਿਗਾਹ 'ਚ ਸਿੱਖ ਕੌਣ ਨੇ ਤੇ ਤੁਸੀਂ ਸਿੱਖੀ ਦੇ ਕਿੰਨਾ ਕੁ ਨੇੜੇ ਹੋ, ਇਹ ਵੀ ਆਪਾਂ ਜ਼ਰੂਰ ਜਾਣਾਂਗੇ।
ਹਾਂ ਹਾਂ ਬਿਲਕੁਲ, ਹਾਂਜੀ।
ਗੱਲ ਇਹ ਹੈ ਕਿਸਾਨੀ ਦੀ ਕਿ ਜਿਹੜਾ ਉਗਰਾਹਾਂ ਹੈਗਾ, ਉਗਰਾਹਾਂ ਦੀ ਗੱਲ ਹੈ ਕਿ ਕਹਿੰਦੇ ਵੀ ਸਿੱਖੀ ਤੋਂ ਦੂਰ ਆ। ਦੀਪ ਸਿੱਧੂ ਕਹਿੰਦਾ ਸੀ ਕਿ ਹੋਂਦ ਦੀ ਲੜਾਈ ਆ ਸਾਡੀ ਦੀ, ਇਕੱਲੀ ਐਮ ਐਸ ਪੀ ਦੀ ਨਹੀਂ।
ਹੂੰ ਹੂੰ ਹਾਂ,
ਗੱਲ ਦੀਪ ਸਿੱਧੂ ਦੀ ਕਿਤੇ ਨਾ ਕਿਤੇ ਤਾਂ ਸਹੀ ਹੈ ਨਾ ਵੀ ਹੋਂਦ ਦੀ ਲੜਾਈ ਆ, ਸਾਡੀਆਂ ਨਸਲਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਮੈਂ ਇੱਕ ਨਾ ਉਹ ਇਸ ਨੂੰ ਬੜਾ ਡਿਵਾਈਡ ਜਿਹਾ ਕਰ ਦਿੰਦਾ।
ਹੂੰ
ਜਿਹੜੀ ਉਹ ਕਹਿੰਦਾ ਵੀ ਹੋਂਦ ਦੀ ਲੜਾਈ ਆ, ਹੋਂਦ ਦੀ ਲੜਾਈ ਇਹ ਕਿਰਤੀ ਵਰਗ ਦੀ ਆ, ਕਿਸਾਨ ਵਰਗ ਦੀ ਆ, ਇਕੱਲੇ ਸਿੱਖਾਂ ਦੀ ਇਹ ਪ੍ਰੋਬਲਮ ਨਹੀਂ।
ਹੂੰ ਹੂੰ
ਉਦੋਂ ਜਦੋਂ ਉਹ ਇਸ ਨੂੰ ਸਿੱਖਾਂ ਦੇ ਵਿੱਚ ਵੰਡਦਾ ਨਾ, ਮੰਨ ਲਓ ਹੁਣ ਤੁਹਾਡਾ ਘਰ ਵੀ ਇੱਥੇ ਆ, ਮੇਰਾ ਘਰ ਵੀ ਇੱਥੇ ਆ, ਸਾਰੀ ਗਲੀ ਕਿਸੇ ਪ੍ਰੋਬਲਮ ਚ ਆ, ਮੰਨ ਲਓ ਉਹਦੀ ਗਲੀ 'ਚ ਪਾਣੀ ਖੜਦਾ, ਮੈਂ ਇਕੱਲਾ ਰੌਲਾ ਪਾ ਰਿਹਾ ਬਈ ਇਹ ਤਾਂ ਮੇਰੀ ਘਰ ਮੇਰੇ ਘਰ ਤਬਾਹ ਕਰਨ ਲਈ ਇਹ ਸਾਰੀ ਸਾਜ਼ਿਸ਼ ਕੀਤੀ ਜਾ ਰਹੀ ਆ ਸਾਰੀ ਗਲੀ ਵੱਲੋਂ, ਮੈਂ ਤੁਹਾਨੂੰ ਵੀ ਆਪਣੇ ਦੁਸ਼ਮਣਾਂ ਦੀ ਕਟਹਿਰੀ 'ਚ ਖੜਾ ਕਰਾਂਗੀ, ਤਾਂ ਇਹਦਾ ਮਤਲਬ ਆ ਵੀ ਮੈਂ ਉਸ ਲੜਾਈ ਦਾ ਮੁਹੰਦਰਾ ਮੋੜ ਰਿਹਾ।
ਹੂੰ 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 ਹੂੰ
ਉਹਨੇ ਉਸ ਲੜਾਈ ਦਾ ਮੁਹੰਦਰਾ ਮੋੜਨ ਦੀ ਕੋਸ਼ਿਸ਼ ਕੀਤੀ ਆ।
ਹੂੰ
ਆਰਥਿਕ ਲੜਾਈ ਨੂੰ ਦੀਪ ਸਿੱਧੂ ਨੇ ਧਾਰਮਿਕ ਲੜਾਈ 'ਚ ਬਦਲਣ ਦੀ ਕੋਸ਼ਿਸ਼ ਕੀਤੀ ਆ, ਤੇ ਉਸ ਧਾਰਮਿਕ ਦੀ ਧਰਮ ਦੀ ਲੜਾਈ ਦੇ ਵਿੱਚ ਜਿਹਦਾ ਏਜੰਡਾ ਆਪਣੇ ਕੋਲ ਉਹਦੇ ਕੋਲ ਵੀ ਕੋਈ ਨਹੀਂ ਸੀ, ਸਿਰਫ ਭਾਵੁਕ ਨਾਅਰੇ ਸੀ।
ਹੂੰ ਹੂੰ ਅੱਛਾ, ਵੀ ਲੋਕਾਂ ਨੂੰ ਭਾਵਨਾਵਾਂ ਚ ਰੋੜਦਾ।
ਭਾਵਨਾ ਕੀ ਉਸਨੇ ਕੋਈ ਖਾਲਿਸਤਾਨ ਦੀ ਜਿਹਨੇ ਗੱਲ ਕੀਤੀ ਆ ਤਾਂ ਉਹਦਾ ਕੋਈ ਉਹਨੇ ਕਨਸੈਪਟ ਦਿੱਤਾ?
ਹੂੰ
ਨੋ।
ਕਿਹਨੂੰ ਸਹੀ ਕਿਹਨੂੰ ਮੰਨਦੇ ਹੋ, ਕਿਹੜੇ ਕਿਸਾਨ ਲੀਡਰ ਨੂੰ ਸਹੀ ਮੰਨਦੇ ਹੋ ਤੁਸੀਂ?
ਕਿਸਾਨ ਲੀਡਰਾਂ ਨੂੰ, ਕਿਸਾਨ ਲੀਡਰਾਂ ਚੋਂ ਸਹੀ ਨੇ ਉਗਰਾਹਾਂ ਸਹੀ ਆ ਅੱਜ ਦੀ ਘੜੀ ਤੱਕ।
ਹੂੰ ਹੂੰ
ਰਾਜੇਵਾਲ ਸਾਹਿਬ ਬਹੁਤ ਇੰਟੈਲੀਜੈਂਟ ਆ।
ਇਲਜ਼ਾਮ ਲੱਗੇ ਨੇ ਇਹਨਾਂ ਤੇ ਵੀ, ਕਹਿੰਦੇ ਵਿਕ ਕੇ ਆ ਗਏ, ਅੰਦੋਲਨ ਵੇਚ ਕੇ ਆ ਗਏ, ਕੋਈ ਪ੍ਰਾਪਤੀ ਨਹੀਂ ਹੈਗੀ ਕਹਿੰਦੇ ਦਿੱਲੀ ਅੰਦੋਲਨ ਦੀ, ਅੰਦੋਲਨ ਵੇਚ ਕੇ ਆ ਗਏ।
ਹਰਪ੍ਰੀਤ, ਮੈਨੂੰ ਇੱਕ ਗੱਲੋਂ ਦੱਸੋ, ਮੰਨ ਲਓ ਅੰਦੋਲਨ ਵਿੱਚ ਆ, ਕੀ ਤੁਸੀਂ ਮੋਦੀ ਔਰ ਅਮਿਤ ਸ਼ਾਹ ਨੂੰ ਮੂਰਖ ਮੰਨਦੇ ਹੋ ਕਿ ਬਹੁਤ ਚੁਸਤ ਚਲਾਕ ਮੰਨਦੇ ਹੋ?
ਹੂੰ ਹੂੰ ਹੂੰ
ਉਹ ਵੀ ਇੱਕ ਗੁਜਰਾਤੀ ਮਾਈਂਡ ਦੇ ਲੋਕ, ਉਹਨਾਂ ਨੇ ਤੁਹਾਨੂੰ ਤਿੰਨ ਹਜ਼ਾਰ ਕਰੋੜ ਰੁਪਈਆ ਵੀ ਫੜਾਤਾ ਤੇ ਬਿੱਲ ਵਾਪਸ ਲੈ ਕੇ ਆਪਣੀ ਬੇਇੱਜ਼ਤੀ ਵੀ ਕਰਾਈ।
ਹੂੰ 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 ਹੂੰ
ਦੱਸੋ ਦੱਸੋ, ਸੋਚਣ ਦਾ ਸਿੱਧਾ ਜਿਹਾ ਵਿਚਾਰਨ ਦਾ ਵਿਸ਼ਾ ਹੈ ਵੀ ਉਹਨਾਂ ਨੇ ਸਾਨੂੰ ਤਿੰਨ ਹਜ਼ਾਰ ਵੀ ਫੜਾਇਆ, ਤਿੰਨ ਹਜ਼ਾਰ ਕਰੋੜ ਵੀ ਫੜਾਇਆ ਤੇ ਉਹ ਵੀ ਬਾਕੀ ਫਿਰ ਚਲੋ ਇਹਨਾਂ ਦਾ, ਬਾਕੀ ਜਿਨ੍ਹਾਂ ਉੱਤੇ ਇਲਜ਼ਾਮ ਲਾਏ ਨੇ ਬਾਈ ਜੀ, ਉਹਨਾਂ ਦੇ ਰਾਜੇਵਾਲ ਸਾਹਿਬ ਤੇ ਇਲਜ਼ਾਮ ਲਾਏ ਨੇ, ਉਹਨਾਂ ਦੇ ਪਿਛਲੇ ਅੰਦੋਲਨ ਤਾਂ ਦੇਖ ਲਓ ਕਿੱਡੇ ਸ਼ਾਨਾਂ ਮੱਤੇ ਅੰਦੋਲਨ ਲੜੇ ਹੋਏ ਨੇ।
ਹੂੰ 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 ਅੱਛਾ, ਇੱਕ ਗੱਲ ਹੋਰ, ਨਾਨ ਪੋਲੀਟੀਕਲ ਤੇ ਪੋਲੀਟੀਕਲ ਬਣਾਉਣ ਦਾ ਮੁੱਦਾ ਜ਼ਰੂਰੀ ਸੀ ਇਹ? ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਹੁਣ ਕਹਿੰਦੇ ਨੇ ਕਿ ਨਾਨ ਪੋਲੀਟੀਕਲ ਕਿਸਾਨ ਜਥੇਬੰਦੀਆਂ ਅਸੀਂ, ਕੀ ਇਹ ਜ਼ਰੂਰੀ ਸੀ ਕਿਸਾਨੀ ਵਿੱਚ ਕਰਨਾ?
ਨਹੀਂ, ਇਹਨਾਂ ਲਈ ਜ਼ਰੂਰੀ ਮੈਨੂੰ ਨਾ ਪੁੱਛੋ, ਡੱਲੇਵਾਲ ਸਾਹਿਬ ਨੂੰ ਪੁੱਛੋ ਵੀ ਜੇ ਤੁਹਾਨੂੰ ਪੋਲੀਟੀਕਲ ਲੋਕਾਂ ਤੋਂ, ਚੋਣਾਂ ਲੜਨ ਵਾਲਿਆਂ ਤੋਂ ਐਡੀ ਪ੍ਰੋਬਲਮ ਆ, ਤਾਂ lakha sidhana ਤੁਹਾਡਾ ਸਿਧਾਂਤਕਾਰ ਕਿਵੇਂ ਬਣਿਆ ਇਸ ਅੰਦੋਲਨ 'ਚ?
ਹੂੰ ਹੂੰ ਹੂੰ
ਉਹ ਆਰਡਰ ਕਿਵੇਂ ਜਾਰੀ ਕਰਦਾ ਪੋਕਲੈਨਾਂ ਦੇ?
ਅੱਛਾ,
ਜੇ ਆਰਡਰ ਜਾਰੀ ਹੁੰਦੇ ਨੇ ਇੱਕ ਕਮੇਟੀ ਵੱਲੋਂ ਹੋਣੇ ਚਾਹੀਦੇ ਨੇ ਕੁਛ।
ਹੂੰ ਲੱਖੇ ਸਿਧਾਣੇ ਨੇ ਕਿਹਾ ਵੀ ਪੋਕਲੈਨਾਂ ਲਿਆਓ।
ਉੱਥੇ ਤਾਂ ਹੁਣ ਰੇਕ ਕਿਉਂ ਨਹੀਂ ਕਿਹਾ, ਵੀਡੀਓ 'ਚ ਕਿਹਾ, ਤੁਸੀਂ ਦੇਖਿਆ ਹੁਣ ਉਹ ਚੀਜ਼ਾਂ ਨੂੰ ਹਾਈਲਾਈਟ ਕੀਤਾ ਉਹਨਾਂ ਨੇ ਨੈਸ਼ਨਲ ਮੀਡੀਆ ਨੇ ਵੀ ਇਹ ਤਾਂ ਜੀ ਧੌਣ ਆ।
ਹੂੰ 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 ਅੱਛਾ, ਵੀ ਤੁਹਾਡਾ ਮਤਲਬ ਇਹ ਹੈ ਵੀ lakha sidhana ਉਹਨਾਂ ਦਾ ਪਾਰਟ ਹੈ, ਉਹ ਪੋਲੀਟੀਕਲ ਬੰਦਾ ਹੈ, lakha sidhana ਇਲੈਕਸ਼ਨ ਲੜ ਚੁੱਕਿਆ।
ਹਾਂ ਦੱਸੋ, ਉਹ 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 ਉਹਨਾਂ ਤੋਂ ਉਹ ਤੋਂ ਕੋਈ ਪ੍ਰੋਬਲਮ ਨਹੀਂ ਹੈ ਡੱਲੇਵਾਲ ਸਾਹਿਬ ਨੂੰ,
ਹੂੰ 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 ਹੂੰ
ਰਾਜੇਵਾਲ ਸਾਹਿਬ ਤੋਂ ਪ੍ਰੋਬਲਮ ਆ।
ਇਹਦਾ ਮਤਲਬ ਕੀ ਸਮਝੀਏ?
ਰਾਜੇਵਾਲ ਸਾਹਿਬ ਨੇ ਤਾਂ ਕਹਿ ਵੀ ਦਿੱਤਾ ਵੀ ਹਾਂ ਯਾਰ ਨਹੀਂ ਉਹ ਠੀਕ ਨਹੀਂ ਸੀ ਫੈਸਲਾ, ਅਸੀਂ ਵਾਪਸ ਆ ਗਏ।
ਹੂੰ
ਉਹ ਫੇਰ ਨਹੀਂ ਮੰਨ ਰਹੇ ਇਸ ਗੱਲ ਨੂੰ।
ਹੂੰ
ਇਹ ਤਾਂ ਹੁਣ ਸੋਚਣ ਵਾਲਿਆਂ ਨੂੰ ਸੋਚਣਾ ਚਾਹੀਦਾ ਵੀ ਉਹਨਾਂ ਦੀਆਂ ਗੱਲਾਂ 'ਚ ਕਿੰਨਾ ਕੁ ਦਮ ਆ।
ਡੱਲੇਵਾਲ ਤੱਕ ਕੀ ਪ੍ਰੋਬਲਮ ਆ ਤੁਹਾਨੂੰ ਡੱਲੇਵਾਲ ਸਾਹਿਬ?
ਨਹੀਂ, ਡੱਲੇਵਾਲ ਨਾਲ ਭਾਜੀ ਕਿਸੇ ਨਾਲ ਹਰਪ੍ਰੀਤ ਕੋਈ ਪ੍ਰੋਬਲਮ ਨਹੀਂ ਗਾ, ਪ੍ਰੋਬਲਮ ਹੈ ਕਿਸੇ ਦੀਆਂ ਸਿਧਾਂਤਕ ਪੋਜੀਸ਼ਨਾਂ।
ਹੂੰ ਹੂੰ
ਜਦ ਕਿਸੇ ਲੀਡਰ ਦੀ ਸਿਧਾਂਤਕ ਪੋਜੀਸ਼ਨ ਕਮਜ਼ੋਰ ਹੁੰਦੀ ਆ ਜਾਂ ਕਿਸੇ ਦੀ ਸਿਧਾਂਤਕ ਪੋਜੀਸ਼ਨ ਤੋਂ ਪਿੱਛੇ ਹਟਦਾ ਏ, ਤਾਂ ਇਹ ਕਿਸੇ ਵੀ ਲਹਿਰ ਦਾ ਸਭ ਤੋਂ ਵੱਡਾ ਨੁਕਸਾਨ ਹੁੰਦਾ।
ਹੂੰ ਹੂੰ
ਪ੍ਰੋਬਲਮ ਸਿਧਾਂਤਕ ਪੋਜੀਸ਼ਨਾਂ ਤੋਂ। ਹੋਰ ਹੁਣ ਦੀਪ ਸਿੱਧੂ ਨਾਲ ਵੀ ਇਹੀ ਪੋਜੀਸ਼ਨ ਸੀ ਵੀ ਜਿਹੜੇ ਉਹਦੇ ਵਿਚਾਰ ਸੀ ਉਹ ਕਲੈਰਿਟੀ ਨਹੀਂ ਸੀ ਉਹਨਾਂ 'ਚ, ਕੁਛ ਇਮੋਸ਼ਨ ਦੇ ਮਸਲੇ ਸੀ।
ਹੂੰ
ਹੁਣ ਜਿੱਥੇ ਉਹ ਅੜ ਜਾਂਦਾ ਸੀ, ਦੀਪ ਸਿੱਧੂ ਦੀ ਗੱਲ ਕਰਦੇ ਸੀ ਆਪਾਂ, ਉੱਥੇ ਕੀ ਕਹਿੰਦੇ ਸੀ, ਕਲਾ ਵਰਤ ਗਈ, ਸ਼ਹੀਦਾਂ ਦਾ ਪਹਿਰਾ ਆ ਗਿਆ।
ਹੂੰ
ਜਦੋਂ ਨਾ ਬੰਦਾ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੁੰਦਾ ਤਾਂ ਸਮਝ ਲਓ ਵੀ ਉਹ ਵਿਚਾਰ ਵੱਲੋਂ ਹਾਰ ਚੁੱਕਿਆ, ਭੱਜ ਰਿਹਾ, ਉਹਦੇ ਕੋਲ ਕਲੈਰਿਟੀ ਨਹੀਂ ਹੈ ਕੋਈ, ਉਹ ਭਾਵਨਾ ਨਾਲ ਖੇਡ ਰਿਹਾ।
ਭਾਵਨਾ ਨਾਲ ਕੋਈ।
ਮੈਂ ਆਪਣੀ ਕੋਈ ਫੂਹੜਮਤੀ ਤੁਹਾਡੇ ਕੋਲ ਇਹ ਕਹਿ ਕੇ ਪ੍ਰਚਾਰਾਂ ਵੀ ਇਹ ਤਾਂ ਗੁਰੂ ਦਾ ਹੁਕਮ ਆ, ਇਹ ਤਾਂ ਸੋਚਣ ਵਾਲੇ।
ਹੂੰ ਇੰਨਾ ਗਿਆਨ ਰੱਖਦੇ ਹੋ ਜੇ ਇਹ ਇਹ ਕੁਛ ਆ। ਹੁਣ ਡੱਲੇਵਾਲ ਸਾਹਿਬ ਨੂੰ ਜਾਂ ਰਾਜੇਵਾਲ ਸਾਹਿਬ ਨਾਲ ਮੁਲਾਕਾਤ ਹੁੰਦੀ ਆ, ਕਦੇ ਕਿਹਾ ਨਹੀਂ ਕਿ ਰਾਜੇਵਾਲ ਸਾਹਿਬ ਕੋਈ ਗੱਲ ਨਹੀਂ, ਜੇ ਉਹਨਾਂ ਨੇ ਨਹੀਂ ਉਹ ਕੀਤਾ ਤਾਂ ਆਪਾਂ ਪਹਿਲ ਕਦਮੀ ਕਰ ਲੈਂਦੇ ਆ ਵੀ ਹਾਂ ਆਪਾਂ ਨੂੰ ਵੀ ਆਪਾਂ ਨੂੰ ਸ਼ਾਮਲ ਹੋਣਾ ਚਾਹੀਦਾ, ਸਾਰਿਆਂ ਦੀ ਸਰਬ ਸਾਂਝੀ ਲੜਾਈ ਆ ਜਿਹੜੀ ਕਿਸਾਨੀ ਮੁੱਦੇ ਨੇ।
ਹਾਂਜੀ, ਨਹੀਂ ਦੇਖੋ ਸਰ, ਦੇਖੋ ਸਰ, ਆਪ ਕੋਈ ਆਪਣਾ ਹੀ ਸਾਥੀ ਸਮੇਂ ਤੋਂ ਪਹਿਲਾਂ ਕੋਈ ਐਸੀ ਗਲਤੀ ਕਰ ਦੇਵੇ ਵੀ ਜਿਸ ਦਾ ਸਾਰੇ ਪਰਿਵਾਰ ਨੂੰ ਇਹ ਨੁਕਸਾਨ ਆ, ਤਾਂ ਘੱਟੋ ਘੱਟ ਆਪਾਂ ਉਹਦੀ ਫੁਹੜਮਤੀ ਚ ਉਹਦਾ ਸਾਥ ਤਾਂ ਨਾ ਦਈਏ।
ਹੂੰ ਹੂੰ
ਜੇ ਅੱਜ ਰਾਜੇਵਾਲ ਸਾਹਿਬ ਉਹਦੀ ਉੱਥੇ ਜਾ ਕੇ ਹਮਾਇਤ ਕਰਦੇ ਨੇ ਤਾਂ ਉਸ ਦਾ ਉਹ ਕੀ ਕਰਨਗੇ ਕੀ ਉਹ?
ਹੂੰ
ਕਿਉਂਕਿ ਇਹ ਮੁੱਦਾ ਹੀ ਹਲੇ ਸਰਚ ਦੇ ਅਧੀਨ ਬੈਠਾ।
ਹੂੰ
ਕੀ ਰਾਜੇਵਾਲ ਸਾਹਿਬ ਔਰ ਉਗਰਾਹਾਂ ਸਾਹਿਬ ਇਸ ਇਸ ਮਸਲੇ ਤੇ ਤਰਕ ਘਟ ਚੁੱਕੇ ਨੇ?
ਹੂੰ
ਨਹੀਂ, ਉਹਨਾਂ ਕੋਲ ਹੈ ਉਹ ਨਹੀਂ। ਜਿਹੜਾ ਮਸਲਾ ਉਹਨਾਂ ਨੇ ਹਲੇ ਸ਼ੁਰੂ ਹੀ ਨਹੀਂ ਕੀਤਾ, ਜਿਨ੍ਹਾਂ ਤੇ ਉਹਨਾਂ ਦੀ ਤਿਆਰੀ ਚੱਲ ਰਹੀ ਆ, ਉਹਨੂੰ ਉਹ ਲੜਨਗੇ ਕਿਵੇਂ?
ਟੋਟਲੀ ਗਲਤ ਮੰਨਦੇ ਹੋ ਤੁਸੀਂ ਇਹ ਡਿਸੀਜਨ?
ਮੈਂ ਮੈਂ ਤੁਹਾਨੂੰ ਕਹਾਂ ਵੀ ਆਪਾਂ ਕਲਕੱਤੇ ਜਾਣਾ, ਮੇਰੇ ਕੋਲ ਗੱਡੀ ਦੇ ਟਾਇਰ ਨਾ ਹੋਣ, ਇੰਜਣ 'ਚ ਮੁਗਲ ਆਇਲ ਨਾ ਹੋਵੇ ਤੇ ਮੈਂ ਤੁਹਾਨੂੰ ਤੋਰ ਕੇ ਇੱਥੋਂ ਬਹਿ ਜਾਵਾਂ, ਬਸ ਵੀਹ ਕਿਲੋਮੀਟਰ ਤੇ ਗੱਡੀ ਖਰਾਬ ਹੀ ਹੋਊਗੀ, ਨੁਕਸਾਨ ਹੀ ਹੋਊ।
ਹੂੰ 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 ਨੁਕਸਾਨ ਹੋਊਗਾ। ਹੂੰ ਜਿਹੜੀ ਨਾਨ ਪੋਲੀਟੀਕਲ ਤੇ ਪੋਲੀਟੀਕਲ ਵਾਲਾ ਮਸਲਾ ਬਣਿਆ, ਉਗਰਾਹਾਂ ਸਾਹਿਬ ਕਹਿੰਦੇ ਨੇ, ਜੋਗਿੰਦਰ ਸਿੰਘ ਉਗਰਾਹਾਂ ਹਰ ਸਟੇਜ ਤੇ ਕਹਿੰਦੇ ਨੇ, ਕਹਿੰਦੇ ਮੇਰੀ ਸਟੇਜ ਤੇ ਅੱਜ ਤੱਕ ਕੋਈ ਪੋਲੀਟੀਕਲ ਬੰਦਾ ਜਿਹੜਾ ਉਹ ਨਹੀਂ ਬੋਲਿਆ, ਨਾ ਹੀ ਮੇਰੀ ਸਟੇਜ ਤੇ ਕੋਈ ਬੰਦਾ ਚੜ੍ਹ ਸਕਿਆ ਪੋਲੀਟੀਕਲ ਬੰਦਾ।
ਹਾਂਜੀ, ਹੂੰ ਹੂੰ ਨਹੀਂ
ਤੇ ਫਿਰ ਉਗਰਾਹਾਂ ਸਾਹਿਬ ਨੂੰ ਪੋਲੀਟੀਕਲ ਦੇ ਵਿੱਚ ਕਿਵੇਂ ਜੋੜਿਆ ਜਾ ਰਿਹਾ?
ਨਹੀਂ, ਪੋਲੀਟੀਕਲ ਦਾ ਮਤਲਬ ਆਪਣੇ ਹਰਪ੍ਰੀਤ ਇਲੈਕਸ਼ਨ ਲੜਨਾ ਹੀ ਪੋਲੀਟੀਕਲ ਨਹੀਂ ਨਾ ਹੁੰਦਾ।
ਹੂੰ
ਹੁਣ ਜਿਹੜੇ ਐਮਐਸਪੀ ਦਾ ਪੋਲੀਟੀਕਲ ਮੁੱਦਾ ਨਹੀਂ, ਸਾਡੀ ਰਾਜਨੀਤੀ ਦਾ ਹੀ ਮੁੱਦਾ ਹੈ।
ਹੂੰ ਲੀਡਰਾਂ ਬਿਨਾਂ ਤਾਂ ਸਾਡਾ ਗੁਜ਼ਾਰਾ ਨਹੀਂ ਹੈ।
ਗੁਜ਼ਾਰਾ ਨਹੀਂ। ਇਹ ਤਾਂ ਇਹਨਾਂ ਨੇ ਇੱਕ ਨਾ ਛੋਛਾ ਛੱਡਿਆ ਗੈਰ ਪੋਲੀਟੀਕਲ। ਕੋਈ ਵੀ ਮੈਨੂੰ ਸਿਧਾਂਤਕਾਰ ਦੱਸ ਦੇਵੇ, ਕੋਈ ਵਿਦਵਾਨ ਦੱਸ ਦੇਵੇ ਵੀ ਕੀ ਕੁਛ ਪੋਲੀਟੀ ਗੈਰ ਪੋਲੀਟੀਕਲ ਹੁੰਦਾ।
ਹੂੰ
ਹਰਪ੍ਰੀਤ, ਗੈਰ ਪੋਲੀਟੀਕਲ ਤਾਂ ਪਿਓ ਪੁੱਤ ਦਾ ਰਿਸ਼ਤਾ ਵੀ ਨਹੀਂ ਹੁੰਦਾ।
ਹੂੰ
ਸਾਫ਼ ਜੀ ਗੱਲ ਆ ਜਿਹੜੀ ਰਾਜਨੀਤੀ ਤੋਂ ਕੁਛ ਕੋ ਕੁਛ ਨੇ ਮੇਰੇ ਖਿਆਲ ਚ ਜੌਨ ਲੋਕ ਨੇ ਕਿਹਾ, ਕਹਿੰਦਾ ਤੁਸੀਂ ਭਾਵੇਂ ਰਾਜਨੀਤੀ 'ਚ ਇੰਟਰਸਟ ਰੱਖਦੇ ਹੋ ਜਾਂ ਨਹੀਂ ਰੱਖਦੇ, ਇਹਦੇ ਨਾਲ ਕੋਈ ਮਤਲਬ ਨਹੀਂ, ਪਰ ਇਹ ਯਾਦ ਰੱਖਿਓ ਵੀ ਰਾਜਨੀਤੀ ਤੁਹਾਡੇ 'ਚ ਇੰਟਰਸਟ ਜ਼ਰੂਰ ਰੱਖਦੀ ਆ।
ਹੂੰ ਹੂੰ ਹੂੰ
ਤੁਸੀਂ ਕਿ ਜਿੰਨਾ ਮਰਜ਼ੀ ਭੱਜ ਲਓ, ਜਿੰਨੀ ਮਰਜ਼ੀ ਪਿੱਠ ਜੋੜੋ, ਰਾਜਨੀਤੀ ਤਾਂ ਤੁਹਾਡੇ ਨਾਲ ਜੁੜੀ ਹੋਈ ਆ। ਨੋ, ਇਹ ਤਾਂ
ਸਿੱਟਾ ਨਿਕਲੂ ਇਸ ਅੰਦੋਲਨ ਦਾ ਕੋਈ?
ਨੋ, ਸਿੱਟੇ ਤਾਂ ਮੈਂ ਪਹਿਲਾਂ ਵੀ ਕਿਹਾ ਵੀ ਕੁਛ ਕੁ ਵੱਧ ਤੋਂ ਵੱਧ ਜੇ ਹੋਏ ਇਹਨਾਂ ਨੂੰ ਕਮੇਟੀ 'ਚ ਪਾ ਲੈਣਗੇ ਇੱਕ ਅੱਧੇ ਲੀਡਰ ਨੂੰ।
ਹੂੰ
ਬਾਕੀ ਇਹਨਾਂ ਨੇ ਕਰਜ਼ੇ ਮਜ਼ਦੂਰਾਂ ਕਿਸਾਨਾਂ ਦੀ ਮਾਫੀ ਦੀ ਗੱਲ ਕਰੀ ਆ, ਕੁਛ ਪਰਸੈਂਟ ਉਹਦਾ ਰੂੰਗੇ ਦੇ ਰੂਪ 'ਚ ਲੈ ਲੈਣਗੇ।
ਹੂੰ ਹੂੰ
ਤੇ ਚਲੋ ਹੁਣ ਦਸ ਦਿਨ ਨੂੰ ਕੋਡ ਆਫ ਕੰਡਕਟ ਲੱਗ ਗਿਆ, ਲੱਗ ਗਿਆ।
ਕੋਡ ਆਫ ਕੰਡਕਟ ਲੱਗ ਗਿਆ। ਹੂੰ
ਫਿਰ ਇਹ ਛੇ ਮਹੀਨੇ ਉੱਥੇ ਬੈਠ ਕੇ ਆਪਣੀ ਤਾਕਤ ਬਰਬਾਦ ਕਰਦੇ ਰਹਿਣਗੇ।
ਹੂੰ
ਮੰਨ ਲਓ ਅਗਲੀ ਵਾਰ ਰਾਹੁਲ ਗਾਂਧੀ ਬਣ ਗਏ,
ਕੀ ਗਲਤ ਵੀ ਜਾਣੀ ਕਿ ਗਲਤ ਸਮੇਂ ਡਿਸੀਜਨ ਲਿਆ ਹੈ?
ਗਲਤ ਇਹਦੇ ਨਾਲ ਸਾਧਨਾਂ ਦੀ ਬਰਬਾਦੀ ਆ ਸਾਡੇ।
ਹੋ ਸਕਦਾ ਤੁਸੀਂ ਨੈਗੇਟਿਵਿਟੀ ਨਾਲ ਸੋਚਦੇ ਹੋ, ਹੋ ਸਕਦਾ ਜਿਹੜਾ ਕੋਡ ਆਫ ਕੰਟੈਂਟ ਤੋਂ ਪਹਿਲਾਂ ਹੀ ਸਰਕਾਰ ਸ਼ਰਤਾਂ ਮੰਨ ਜਾਵੇ ਕਿਸਾਨਾਂ ਦੀਆਂ।
ਨਹੀਂ ਨਹੀਂ ਨਹੀਂ, ਕਿਵੇਂ ਮੰਨ ਲੂਗੀ?
ਹੂੰ
ਮੋਦੀ ਫੈਸਲਾ ਲੈ ਲੂਗਾ ਮੈਂ ਬੀਟੀਓ ਦੇ ਵਿੱਚ ਆ ਫੈਸਲੇ ਕਰਾ ਲਊਂ?
ਹੂੰ
ਉਹਦੇ ਕਿੰਨੇ ਉਹਦੇ ਨਾਲ ਸੰਧੀਆਂ ਜੁੜੀਆਂ ਹੋਈਆਂ ਕੰਟਰੀ ਦੀਆਂ।
ਹੂੰ
ਮੇਰੇ ਖਿਆਲ ਦੇ ਵਿੱਚ ਸਿਹਤ ਸਹੂਲਤਾਂ ਦੇ ਵਿੱਚੋਂ ਤੂੰ ਇਹ ਵੀ ਦੇਖਣਾ, ਚਲੋ ਮੰਨ ਲਓ ਵੀ ਮੋਦੀ ਹੋਣੀ ਇੱਕ ਪਾਸੜ ਫੈਸਲਾ ਕਰ ਦਿੰਦੇ ਨੇ ਜੀ ਵੀ ਅਸੀਂ ਬਾਹਰ ਆ ਗਏ ਜੀ, ਪਰ ਉਹ ਤੋਂ ਬਾਅਦ ਜਿਹੜੇ ਇਫੈਕਟ ਕੰਟਰੀ ਤੇ ਪੈਣੇ ਨੇ, ਇਕਨੋਮੀ ਤੇ ਪੈਣੇ ਆ, ਸਿਹਤ ਸਹੂਲਤਾਂ ਤੇ ਪੈਣੇ ਨੇ, ਐਨਰਜੀ ਦੇ ਇਫੈਕਟ ਪੈਣੇ ਨੇ, ਕਿਉਂਕਿ ਬਹੁਤ ਕੰਟਰੀਆਂ ਨੇ ਸਮਝੌਤਾ ਤੋੜਨ ਦੀਆਂ ਸਾਡੇ ਤੇ ਪਾਬੰਦੀਆਂ ਵੀ ਠੋਕਣੀਆਂ
ਹੂੰ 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 ਆਮ ਲੋਕਾਂ ਨੂੰ ਸਮਝ ਨਹੀਂ ਇਹਨਾਂ ਗੱਲਾਂ ਦੀ।
ਨਹੀਂ ਹੈਗੀ ਆ।
ਨਿਕਲਣਾ ਚਾਹੀਦਾ ਸੀ, ਇਹ ਨਹੀਂ ਕਹਿੰਦੇ ਨਿਕਲਣਾ ਚਾਹੀਦਾ, ਪਰ ਇਹਦੇ ਲਈ ਬਹੁਤ ਤਿਆਰੀ, ਬਹੁਤ ਸਮਝ ਪੈਦਾ ਕਰਨੀ ਪੈਣੀ ਆ ਸਾਡੇ ਲੋਕਾਂ 'ਚ, ਕਿਉਂਕਿ ਇੱਕ ਲੰਬੀ ਲੜਾਈ ਆ ਤੇ ਲੰਬੀ ਲੜਾਈ, ਲੰਬੇ ਅੰਦੋਲਨ ਛੋਟੀਆਂ ਤਿਆਰੀਆਂ ਨਾਲ ਨਹੀਂ ਚੱਲਦੇ ਹਰਪ੍ਰੀਤ। ਇੱਕ ਮਹੀਨੇ ਬਾਅਦ ਬੋਰੀਅਤ ਪੈਦਾ ਹੋਣ ਲੱਗ ਜਾਂਦੀ ਹੈ ਲੋਕਾਂ ਦੀ ਅੰਦੋਲਨਾਂ।
ਹੂੰ ਜਾਣੋਂ ਹਟ ਜਾਣਗੇ ਲੋਕ।
ਬੰਦੀ ਸਿੰਘ ਮੋਰਚਾ ਬੇਸਲੈਸ ਮੋਰਚਾ ਸੀ, ਅੱਜ ਦਿਖਦਾ ਉੱਥੇ ਕੋਈ?
ਹੂੰ
ਕਿੱਥੇ ਗਏ ਉਹ? ਕਿਉਂਕਿ ਉਹਨਾਂ ਕੋਲ ਕਹਿਣ ਲਈ ਆਪਣੀ ਤਰਕ ਦਲੀਲ ਨਹੀਂ ਹੈ। ਜੇ ਨਾ ਕਿਸੇ ਬੇਸਲੈਸ ਵਿਚਾਰ ਉੱਤੇ ਅੱਧੀ ਦੁਨੀਆ ਵੀ ਖੜੀ ਹੈ ਨਾ, ਤਾਂ ਉਹ ਸਵੀਕਾਰਿਆ ਨਹੀਂ ਜਾਂਦਾ ਹੁੰਦਾ।
ਹੂੰ
ਬੇਸਲੈਸ ਵਿਚਾਰ ਅੱਜ ਦੇ ਜ਼ਮਾਨੇ 'ਚ ਨਹੀਂ ਹਰਪ੍ਰੀਤ ਵਿਚਾਰਿਆ ਜਾਂਦਾ। ਤੁਹਾਨੂੰ ਆਪਣੀ ਗੱਲ ਜਚਾਉਣ ਲਈ ਉਹਦਾ ਸਿਧਾਂਤ, ਉਹਦੇ ਲੌਜਿਕ, ਉਹਦੇ ਹੱਕ 'ਚ ਦਲੀਲਾਂ ਤੇ ਜਿਹੜੇ ਵਿਚਾਰ ਦਾ ਤੁਸੀਂ ਵਿਰੋਧ ਕਰਦੇ ਹੋ ਨਾ, ਉਹਦੇ ਅਲਟਰਨੇਟ ਤੁਹਾਡੇ ਕੋਲ ਵਿਚਾਰ ਤੁਹਾਡੇ ਹੱਥ 'ਚ ਚਾਹੀਦਾ।
ਅੱਛਾ, ਇਹ ਤਾਂ ਤੁਸੀਂ ਕਹਿੰਦੇ ਹੋ ਕਿ ਜਗਜੀਤ ਡੱਲੇਵਾਲ ਨੇ ਫੈਸਲਾ ਗਲਤ ਲਿਆ, ਜੋ ਵੀ ਕੁਛ ਆ, ਬਕਾਊ ਤੱਕ ਕਹਿਤਾ ਤੁਸੀਂ।
ਬਿਲਕੁਲ।
ਬਕਾਊ ਤੱਕ ਕਹਿਤਾ ਕਿ ਤੁਹਾਡੇ ਕੋਲੇ ਕੋਈ ਜਿਹੜੇ
ਨਹੀਂ, ਮੈਂ ਬਕਾਊ, ਨੋ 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 ਹਰਪ੍ਰੀਤ, ਮੈਂ ਬਕਾਊ ਨਹੀਂ ਕਿਹਾ। ਨੋ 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 ਨਾ ਮੈਂ
ਹੂੰ ਤੁਸੀਂ ਇੱਥੇ ਤੱਕ ਕਿਹਾ, ਕਹਿੰਦੇ ਕਿ ਸਰਕਾਰਾਂ ਨਾਲ ਮਿਲ ਕੇ ਚੱਲ ਰਿਹਾ ਜਗਜੀਤ ਡੱਲੇਵਾਲ ਨੇ ਲੋਕਾਂ ਦਾ ਨੁਕਸਾਨ ਕਰਵਾਉਣਾ।
ਮੈਂ ਇਹ ਨਹੀਂ ਕਿਹਾ ਸਰਕਾਰਾਂ ਨਾਲ ਮਿਲ ਕੇ ਚੱਲ ਰਿਹਾ, ਮੈਂ ਕਿਹਾ ਜਿਹੜਾ ਇਹ ਮੋਰਚਾ ਚਲਾ ਰਿਹਾ ਹੈ ਸਿੱਧਾ ਸਿੱਧਾ ਮੋਦੀ ਨੂੰ ਸਿੰਪਥੀ ਦੇ ਰਿਹਾ, ਦੇ ਰਿਹਾ।
ਸਿੰਪਥੀ ਦੇ ਹੂੰ
ਹੁਣ ਤੁਸੀਂ ਇਹ ਦੱਸੋ, ਕੋਡ ਆਫ ਕੰਡਕਟ ਲੱਗੇ ਚ ਸਰਕਾਰ ਦੀ ਪਾਵਰ ਖਤਮ, ਇਹ ਧਰਨਾ ਲਾਈ ਬੈਠੇ ਹੋਣਗੇ, ਕਿਹਦੇ ਖਿਲਾਫ ਹੋਊਗਾ ਉਹ ਧਰਨਾ?
ਹੂੰ
ਦੱਸੂਗਾ ਕੋਈ? ਗਾਹਾਂ ਤਾਂ ਪ੍ਰਧਾਨ ਮੰਤਰੀ ਵੀ ਬਦਲ ਸਕਦਾ। ਉਹ ਚੀਜ਼ ਦਾ ਕੀ ਪ੍ਰਭਾਵ ਜਾਊਗਾ ਮੋਦੀ ਨੂੰ ਵੀ ਯਾਰ ਮੋਦੀ ਦੀ ਇੰਨੀ ਐਂਟੀ ਨੇ ਲੋਕ ਵੀ ਉਹਨੂੰ ਬਦਨਾਮ ਕਰਨ ਲਈ ਉਰੇ ਬੈਠੇ ਨੇ, ਜਦ ਕਿ ਇਹਨਾਂ ਨੂੰ ਪਤਾ ਹੈ ਵੀ ਇਲੈਕਸ਼ਨ ਤੱਕ ਕੁਝ ਰਿਜ਼ਲਟ ਹੀ ਨਹੀਂ ਨਿਕਲਣਾ।
ਹੂੰ ਤੁਸੀਂ ਕਹਿੰਦੇ ਹੋ ਬਦਨਾਮ ਕਰਨ ਲਈ ਬੈਠੇ ਨੇ। ਉਹ ਡੱਲੇਵਾਲ ਸਾਹਿਬ ਨੇ ਤਾਂ ਕਿਹਾ, ਕਹਿੰਦੇ ਕੱਦ ਬਹੁਤ ਵੱਡਾ ਹੋ ਗਿਆ ਮੋਦੀ ਦਾ, ਸੀ ਉਹਦਾ ਕੱਦ ਛੋਟਾ ਕਰਨ ਲਈ ਇਹ ਕੰਮ ਕਰ ਰਹੇ ਆ।
ਇਹ ਇਹ ਫਿਰ ਉਹਨਾਂ ਨੂੰ ਪਤਾ ਖਬਰ ਉਹਨਾਂ ਨੂੰ ਕਿਸੇ ਨੇ ਕਿਹਾ ਹੋਵੇ ਕੱਦ ਛੋਟਾ ਕਰਨ ਲਈ।
ਕਰਨਾ ਪੈਣਾ। ਸੁਣੀ ਆ ਤੁਸੀਂ ਇਹ ਸਟੇਟਮੈਂਟ ਉਹਨਾਂ ਦੀ?
ਸੁਣੀ ਸੁਣੀ, ਪਰ ਮੈਂ ਇਹ ਨਹੀਂ ਮੰਨਦਾ ਉਹ ਸਟੇਟਮੈਂਟ ਗਲਤ ਵਰਤੀ ਆ, ਉਹ ਥੋੜੀ ਉਹਦੀ ਕਟਿੰਗ ਬਟਿੰਗ ਹੋਈ ਆ। ਮੈਂ ਨਹੀਂ ਮੰਨਦਾ ਵੀ ਇਹ ਡੱਲੇਵਾਲ ਸਾਹਿਬ ਦੇ ਕਹਿਣ ਦਾ ਮਤਲਬ ਇਹ ਸੀ ਵੀ ਜਿਵੇਂ ਉਹਨੂੰ ਵਰਤਿਆ ਗਿਆ।
ਹੂੰ
ਉਹ ਇੱਕ ਸੁਭਾਵਿਕ ਗੱਲ ਉਹਨਾਂ ਨੇ ਕਹਿਤੀ ਵੀ ਹਾਂ ਸਾਡੇ ਆ ਮੋਰਚੇ ਕਰਕੇ ਉਹਦੀ ਏਜ ਨੂੰ ਫਰਕ ਪਿਆ। ਮੈਂ ਨਹੀਂ ਕਿਹਾ ਵੀ ਉਹ ਵਿਕ ਗਏ ਡੱਲੇਵਾਲ ਸਾਹਿਬ, ਨੋ ਨੋ। ਮੈਂ ਸਿਰਫ ਉਹਨਾਂ ਦੀ ਬੌਧਿਕ ਸਮਰੱਥਾ ਤੇ ਉਹਨਾਂ ਦੇ ਹੋਛੇਪਣ ਤੇ ਬਾਕੀ ਲੀਡਰਾਂ ਨਾਲ ਜਿਹੜੀ ਉਹਨਾਂ ਦੀ ਚਿਹੜਾ ਹਾਂ ਹਾਂ ਈਗੋ ਦੀ ਈਗੋ ਦੀ ਲੜਾਈ ਕਹੀ ਆ, ਹੀਰੋ ਬਣਨ ਦੀ ਲੜਾਈ ਰਹੀ ਆ।
ਹੀਰੋ ਬਣਨਾ ਤਾਂ ਕਿਹਾ ਨਾ ਤੁਸੀਂ ਵੀ ਹੀਰੋ ਬਣਨਾ ਚਾਹੁੰਦੇ ਆ।
ਹੁਣ ਪਿਛਲੇ ਮੋਰਚੇ ਦੇਖੋ ਜਿਹੜੇ ਡੱਲੇਵਾਲ ਸਾਹਿਬ ਦੇ ਪੰਜਾਬ 'ਚ ਸੀ, ਕਦੇ ਮਾੜੀ ਜਿਹੀ ਉੱਤੇ ਸਰਚ ਕਰੋ, ਜਿਨ੍ਹਾਂ ਉੱਤੇ ਭਗਵੰਤ ਮਾਨ ਸਹਿਮਤ ਹੋਇਆ ਹੋਇਆ ਸੀ, ਉਹ ਗੱਲ ਉੱਤੇ ਮੋਰਚੇ ਲਗਾਏ ਨੇ ਡੱਲੇਵਾਲ ਸਾਹਿਬ ਨੇ ਤੇ ਮਰਨ ਵਰਤ ਰੱਖੇ ਨੇ।
ਹੂੰ ਹੂੰ ਅੱਛਾ, ਇਹ ਤਾਂ ਤੁਸੀਂ ਹੋ ਗਿਆ ਵਿਰੋਧ ਤਾਂ ਕਰਦੇ ਹੋ ਕਿਸਾਨ ਲੀਡਰਾਂ ਦਾ, ਕਹਿੰਦੇ ਨਾਨ ਪੋਲੀਟੀਕਲ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦਾ ਵਿਰੋਧ ਕਰ ਰਹੇ ਹੋ ਰੱਜ ਕੇ।
ਹਾਂਜੀ, ਹਾਂ ਹਾਂ,
ਕਦੇ ਸਰਕਾਰ ਦਾ ਸਰਕਾਰ ਨੂੰ ਟਿੱਪਣੀ ਕੀਤੀ ਹੈ ਕਿ ਤੁਸੀਂ ਜਿਹੜਾ ਸਾਡੇ ਕਿਸਾਨਾਂ ਤੇ, ਜੇ ਉੱਥੇ ਕਿਸਾਨ ਗਏ ਨੇ, ਨਹੀਂ ਤੁਹਾਡੇ ਸਾਹਿਬ ਹਿਸਾਬ ਨਾਲ ਜੇਕਰ ਇਹਨਾਂ ਨੇ ਗਲਤ ਕੀਤਾ ਲੀਡਰਾਂ ਨੇ, ਤੇ ਕਿਸਾਨਾਂ ਨੂੰ ਤਾਂ ਸਮਝ ਨਹੀਂ ਇਹ ਚੀਜ਼ ਦੀ, ਜਿਹੜੇ ਕਿਸਾਨਾਂ ਤੇ ਸਰਕਾਰ ਤਸ਼ੱਦਦ ਢਾਉਂਦੀ ਹੈ, ਕਦੇ ਉਹਨਾਂ ਨੂੰ ਟਾਰਗੇਟ ਕੀਤਾ ਕਿ
ਹੂੰ ਹੂੰ ਇਹ ਤਾਂ ਨਾ ਜਿਹੜੀਆਂ ਗੱਲਾਂ ਦੀ ਹੁਣ ਲੋਕ ਕਹਿੰਦੇ ਨੇ ਮੋਦੀ ਬਾਰੇ, ਹਰਪ੍ਰੀਤ ਤੁਸੀਂ ਸਾਡੀਆਂ ਫੇਸਬੁੱਕ ਚੱਕ ਕੇ ਦੇਖੋ, ਚੌਦਾਂ ਤੋਂ ਪਹਿਲਾਂ ਅਸੀਂ ਮੋਦੀ ਬਾਰੇ ਹੀ ਕਹਿੰਦੇ ਰਹੇ।
ਹੂੰ ਹੂੰ ਨਹੀਂ ਅੱਜ ਬੋਲਿਓ ਕਦੇ ਇਸ ਮੁੱਦੇ ਤੇ ਕਿ ਕਿ ਸਾਡੀ ਹੱਦ ਦੇ ਵਿੱਚ ਆ ਕੇ ਸਾਡੇ ਨੌਜਵਾਨਾਂ ਤੇ ਤੁਸੀਂ ਅੰਨ੍ਹੇਵਾਹ ਗੋਲੀਆਂ ਚਲਾ ਰਹੇ ਹੋ?
ਬਹੁਤ ਸਾਡੀ ਮੈਂ ਮੋਦੀ ਮੈਂ ਮੈਂ ਮੋਦੀ ਯਾਰ ਸੰਘ ਪਰਿਵਾਰ ਤੋਂ ਡੈਮੋਕ੍ਰੇਸੀ ਦੀ ਉਮੀਦ ਹੀ ਨਹੀਂ ਰੱਖਦਾ। ਮੈਂ ਤਾਂ ਉਹਨਾਂ ਨੂੰ ਮੰਨਦਾ ਹੀ ਤਾਨਾਸ਼ਾਹ ਹੈ। ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਗੁਜਰਾਤ 'ਚ ਕਿਸ ਹੱਦ ਤੱਕ ਨਹੀਂ ਗਏ। ਹੈਰਨ ਪਾਂਡਿਆ ਦਾ ਕਤਲ ਇਹਨਾਂ ਦੇ ਸਾਥੀਆਂ ਦਾ ਕਿਵੇਂ ਉਹਨਾਂ ਨੇ ਗਾਇਬ ਕਰਵਾਇਆ ਉਹ, ਫਿਰ ਗੋਧਰਾ ਕਾਂਡ ਕਿਵੇਂ ਉਹਨਾਂ ਦੀਆਂ ਲਾਸ਼ਾਂ ਗੋਧਰਾ ਤੋਂ ਇਹ ਅਹਿਮਦਾਬਾਦ ਤੱਕ ਸੈਂਟੀਮੈਂਟ ਭੜਕਾਉਣ ਲਈ ਲੈ ਕੇ ਆਏ, ਕਿਵੇਂ ਇਹਨਾਂ ਨੇ ਟੀਮਾਂ ਤਿਆਰ ਤਿਆਰ ਕਰਕੇ ਗਰਭ ਪਾੜੇ ਗਏ ਔਰਤਾਂ ਦੇ।
ਹੂੰ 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 ਹੂੰ
ਮੈਂ ਤਾਂ ਇਹਨਾਂ ਨੂੰ ਮੰਨ ਮੈਂ ਤਾਂ ਇਹਨਾਂ ਨੂੰ ਮੰਨਦਾ ਵੀ ਇਹ ਕੁਝ ਵੀ ਕਰਨਗੇ।
ਅੱਛਾ, ਇਨਸਾਫ ਦੀ ਜੰਗ ਨਾ ਲੜੀਏ ਅਸੀਂ, ਲੜਨੀ ਨਹੀਂ ਚਾਹੀਦੀ ਇਨਸਾਫ ਦੀ ਜੰਗ?
ਲੜ ਨਹੀਂ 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 ਲੜਨੀ ਚਾਹੀਦੀ ਆ, ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਕੱਚੀ ਤਰੀਕੇ ਨਾਲ ਤੁਸੀਂ ਇਨਸਾਫ ਦੀ ਜੰਗ ਨੌ ਤੋਂ ਸ਼ੁਰੂ ਕਰ।
ਕਿਵੇਂ ਕਿਵੇਂ ਦੀ ਹੋਣੀ ਚਾਹੀਦੀ ਹੈ ਤਿਆਰੀ? ਹਥਿਆਰਬੰਦ ਸੰਘਰਸ਼ ਚਾਹੁੰਦੇ ਹੋ ਤੁਸੀਂ?
ਨਹੀਂ, ਹਥਿਆਰਬੰਦ ਨਹੀਂ ਚਾਹੁੰਦੀ ਮੈਂ।
ਹੂੰ
ਜੋ ਵੀ ਤਿਆਰੀ ਆ ਨਾ ਹਰਪ੍ਰੀਤ, ਸਾਡੇ ਲੋਕਾਂ ਦੇ ਇੱਕ ਵੱਡੇ ਤਬਕੇ ਨੂੰ ਬੌਧਿਕ ਰੂਪ ਚ ਤਿਆਰ ਕਰਨਾ ਬਹੁਤ ਜ਼ਰੂਰੀ ਹੈ।
ਹੂੰ
ਬੀਟੀਓ ਦੇ ਮਸਲਿਆਂ ਬਾਰੇ, ਸਿਆਸੀ ਮਸਲਿਆਂ ਬਾਰੇ, ਖਾਸ ਕਰ ਸਾਨੂੰ ਲੋਕਾਂ ਨੂੰ ਚੀਜ਼ਾਂ ਦਾ ਡਿਫਰੈਂਸ ਕਰਨ ਬਾਰੇ ਬੜਾ ਜਾਗਰੂਕ ਕਰਨ ਦੀ ਬ੍ਰਦਰ ਜ਼ਰੂਰਤ ਆ।
ਹੂੰ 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 ਹੂੰ
ਸਾਡੇ ਲੋਕਾਂ ਨੂੰ ਨਹੀਂ ਪਤਾ ਲੱਗਦਾ ਵੀ ਸਾਡੀ ਲੜਾਈ ਦਾ ਮੁਹਾਂਦਰਾ ਕੀ।
ਹੂੰ
ਉਹਨਾਂ ਪਹਿਲੇ ਅੰਦੋਲਨ ਦੇ ਵਿੱਚ ਜੇ ਵੱਡੇ ਲੀਡਰ ਕਿਤੇ ਇਸ ਨੂੰ ਧਾਰਮਿਕ ਤੱਤਾਂ ਨੂੰ ਅਲੱਗ ਥਲੱਗ ਨਾ ਕਰਦੇ ਤਾਂ ਉਸ ਮੋਰਚੇ ਨੇ ਵੀ, ਆਰਥਿਕ ਮੋਰਚੇ ਨੇ ਧਾਰਮਿਕ ਮੋਰਚਾ ਬਣ ਜਾਣਾ।
ਹੂੰ
ਸਾਡੇ ਲੋਕ ਇਮੋਸ਼ਨ ਬਹੁਤ ਇਮੋਸ਼ਨਲ ਬਹੁਤ ਨੇ ਹਰਪ੍ਰੀਤ, ਵੱਡੀ ਗਿਣਤੀ ਸਾਡਾ ਤਬਕਾ ਸੋਚਦਾ ਨਹੀਂ ਹੈ।
ਹੂੰ ਨਹੀਂ, ਜੇਕਰ ਜੇਕਰ ਕਿਸਾਨੀ ਮੁੱਦਾ, ਕਿਸਾਨੀ ਮੁੱਦੇ ਦੇ ਵਿੱਚ ਜੇਕਰ ਮੈਂ ਤੁਹਾਨੂੰ ਦੱਸ ਦਿਆਂ ਕਿ ਕਿਸਾਨ ਸਿੱਖ ਵੀ ਖੇਤੀ ਕਰਦੇ ਆ, ਮੁਸਲਮਾਨ ਭਾਈਚਾਰਾ ਵੀ ਖੇਤੀ ਕਰਦਾ, ਹਿੰਦੂ ਭਾਈਚਾਰਾ ਵੀ ਖੇਤੀ ਕਰਦਾ, ਉੱਥੇ ਜੇਕਰ ਕੋਈ ਆਪਣਾ ਝੰਡਾ ਲੈ ਜਾਂਦਾ ਆਪਣੇ ਪੰਥ ਦਾ, ਆਪਣੀ ਕੌਮ ਦਾ ਝੰਡਾ ਲੈ ਜਾਂਦਾ, ਤਾਂ ਉਹਨੂੰ ਪੂਜ ਲੈਣਾ ਚਾਹੀਦਾ।
ਹਾਂ, ਹਿੰਦੂ ਵੀ ਕਰਦਾ। ਹਾਂ
ਉਸੇ ਤਰ੍ਹਾਂ ਜੇਲ੍ਹਾਂ ਦੇ ਵਿੱਚ ਵੀ ਧਰਮ ਦੇ ਹਿਸਾਬ ਨਾਲ ਪੂਜਾ ਲਈ, ਹਸਪੀਟਲਾਂ ਦੇ ਵਿੱਚ ਪੂਜਾ ਕਰਨ ਲਈ ਪੂਜਾ ਘਰ ਬਣਾਏ ਗਏ ਨੇ, ਤਾਂ ਗਲਤ ਕੀ ਹੈ ਜੇ ਇੱਕ ਬੰਦਾ ਆਪਣੇ ਉੱਥੇ ਇੱਕ ਰਹਿਬਰ ਦੀ ਪੂਜਾ ਕਰਦਾ ਹੈ?
ਯਾਰ, ਰਹਿਬਰ ਦੀ ਪੂਜਾ ਹੋਣੇ ਕੁਝ ਫਿਰਕੂ ਤੱਤ ਥੋੜੋ ਦੱਸਣ।
ਹੂੰ
ਹੁਣ ਪਹਿਲੇ ਮੋਰਚੇ ਦੇ ਵਿੱਚ ਤੁਹਾਨੂੰ ਪਤਾ ਵੀ ਸ਼ਾਮ ਔਰ ਸੁਬਾਹ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੁੰਦਾ ਸੀ, ਪਾਠ ਕੀਤਾ ਜਾਂਦਾ ਸੀ।
ਹੂੰ ਹੂੰ
ਕੀ ਇਹ ਇਹ ਸਿੱਖੀ ਨਹੀਂ ਸੀ ਕਿ ਸਪੈਸ਼ਲ ਤੁਸੀਂ ਆਪਣੀ ਦਿਖਾਉਣੀ ਹੋ ਆ ਵੀ ਉਹਦੀ ਸ਼ੋਬਾਜ਼ੀ ਕਰਨੀ ਹੈ ਯਾਰ ਉੱਥੇ?
ਹੂੰ ਹੂੰ
ਕੀ ਆਰਥਿਕ ਮੋਰਚਿਆਂ ਦੇ ਵਿੱਚ ਨਿਸ਼ਾਨ ਸਾਹਿਬ ਦਾ ਕੰਮ ਹੁੰਦਾ।
ਹੂੰ
ਅਸੀਂ ਜਦ ਨਿਸ਼ਾਨ ਸਾਹਿਬ ਆਪਣੇ ਪਿੰਡ ਵੀ ਚੜਾਉਂਦੇ ਹਾਂ, ਸਾਰਾ ਪਿੰਡ ਨੰਗੇ ਪੈਰੀਂ ਆਲੇ ਦੁਆਲੇ ਇੱਕ ਉਹਦਾ ਇੱਕ ਮਰਿਆਦਾ ਦਾ ਧਿਆਨ ਰੱਖਿਆ ਜਾਂਦਾ।
ਹੂੰ ਨਿਸ਼ਾਨ ਸਾਹਿਬ ਦਾ ਮਤਲਬ ਪਤਾ ਤੁਹਾਨੂੰ ਕੀ ਹੁੰਦਾ?
ਨਹੀਂ, ਨਿਸ਼ਾਨ ਸਾਹਿਬ ਤਾਂ ਇੱਕ ਆਪਣਾ ਨਿਸ਼ਾਨ ਹੁੰਦਾ ਬਈ, ਆਹ ਏਰੀਆ ਦੇ ਲਾਉਣ ਤੇ ਵੀ ਨਿਸ਼ਾਨ ਲਾਇਆ ਜਾਂਦਾ।
ਕਿਉਂ ਲਾਇਆ ਜਾਂਦਾ ਨਿਸ਼ਾਨ ਸਾਹਿਬ, ਕਿਉਂ ਚੜਾਇਆ ਜਾਂਦਾ?
ਨਹੀਂ, ਇਹ ਤਾਂ ਹੁਣ ਚਲੋ ਮੈਂ ਇਹਦੇ ਵਿੱਚ ਪੈ ਗਏ ਆਪਾਂ ਨਿਸ਼ਾਨ ਸਾਹਿਬ ਦੀ ਜੇ ਆਪਾਂ ਪੈ ਗਏ ਫਿਰ ਆਪਾਂ ਨੂੰ ਸਿੰਘ ਸਭਾ ਦੇ ਲੈਵਲ ਤੋਂ ਸ਼ੁਰੂ ਹੋਣਾ ਪੈਣਾ।
ਨਹੀਂ, ਜੇ ਨਹੀਂ ਡੂੰਘਾਈ 'ਚ ਜਾਂਦੇ, ਮੈਂ ਕਹਿਣ ਦਾ ਮਤਲਬ ਇਹ ਹੈ ਕਿ ਫਤਿਹ ਦਾ ਫਤਿਹ ਦੀ ਨਿਸ਼ਾਨੀ ਹੈ, ਆਸਰੇ ਦੀ ਨਿਸ਼ਾਨੀ ਆ, ਸਿੱਖੀ ਦੀ ਕੀ ਕੀ ਚੀਜ਼ ਦੀ ਨਿਸ਼ਾਨੀ ਹੈ ਨਿਸ਼ਾਨ ਸਾਹਿਬ?
ਇਹ ਨਿਸ਼ਾਨ ਸਾਹਿਬ ਦਾ ਕਨਸੈਪਟ ਹੀ ਸਿੰਘ ਸਭਾ ਦੇ ਆਉਣ ਤੋਂ ਬਾਅਦ ਦਾ ਕਨਸੈਪਟ ਆ।
ਹੂੰ
ਮੈਂ ਇਸ ਨੂੰ ਸਿੱਖੀ ਨਾਲ ਬਹੁਤਾ ਨਹੀਂ ਜੋੜਦਾ।
ਹੂੰ ਯਾਨੀ ਕਿ ਨਿਸ਼ਾਨ ਸਾਹਿਬ ਫਤਿਹ ਕਰਨਾ ਜਾਂ ਚੜਾਉਣਾ ਨਿਸ਼ਾਨ ਸਾਹਿਬ ਇਹਨਾਂ ਮੋਰਚਿਆਂ 'ਚ, ਉਹਨੂੰ ਗਲਤ ਮੰਨਦੇ ਹੋ ਤੁਸੀਂ?
ਮੈਂ ਨਹੀਂ ਬਹੁਤਾ। ਹਾਂ ਬਿਲਕੁਲ।
ਉਹਦਾ ਉਹਦਾ ਕਾਰਨ ਕੀ ਹੈ ਵੀ?
ਉਹਦਾ ਕਾਰਨ ਇਹ ਆ ਵੀ ਕਿਸੇ ਲੜਾਈ ਦਾ ਮੁਹਾਂਦਰਾ ਚੇਂਜ ਹੁੰਦਾ, ਉਹਦਾ ਰੁੱਖ ਚੇਂਜ ਹੁੰਦਾ ਹੈ।
ਹੂੰ ਕਿਤੇ ਨਾ ਕਿਤੇ ਇਹਨਾਂ ਨਿਸ਼ਾਨ ਸਾਹਿਬਾਂ ਨੂੰ ਹੀ ਨੈਸ਼ਨਲ ਮੀਡੀਆ ਜਿਹੜਾ ਖਾਲਿਸਤਾਨ ਨਾਲ ਜੋੜਦਾ।
ਜੋ ਉਹਨਾਂ ਨੂੰ ਸੌਖਾ ਜੋੜਨਾ, ਉਹਨਾਂ ਲਈ ਸੌਖੀ ਹੈ ਇਹ ਗੱਲ।
ਹੂੰ
ਆਮ ਲੋਕਾਂ ਨੂੰ ਹੁਣ ਬਹੁਤ ਲੋਕਾਂ ਨੂੰ
ਅੱਜ ਤੱਕ ਕਿਸੇ ਨੇ ਡਿਕਲੇਅਰ ਤਾਂ ਨਹੀਂ ਕੀਤਾ ਵੀ ਜੇ ਖਾਲਿਸਤਾਨ ਬਣੂਗਾ ਤਾਂ ਇਦਾਂ ਦਾ ਝੰਡਾ ਸਾਡਾ ਇਹੀ ਹੋਊਗਾ। ਇਹ ਤਾਂ ਨਹੀਂ, ਕਿਉਂ ਨੈਸ਼ਨਲ ਮੀਡੀਆ ਜੋੜਦਾ? ਤਾਂ ਨੈਸ਼ਨਲ ਮੀਡੀਆ ਨੂੰ ਵੀ ਸਵਾਲ ਕਰੋ ਨਾ ਵੀ ਇਹ ਕਿਹਨੇ ਡਿਕਲੇਅਰ ਕੀਤਾ ਕਿ ਇਹ ਖਾਲਿਸਤਾਨ ਦਾ ਝੰਡਾ ਹੈ?
ਨੈਸ਼ਨਲ ਨੈਸ਼ਨਲ ਮੀਡੀਆ ਨੂੰ ਹੁਣ ਸਵਾਲ ਨਹੀਂ ਹੁੰਦੇ, ਉਹਨਾਂ ਨੂੰ ਤਾਂ ਲਾਹਨਤਾਂ ਨਹੀਂ।
ਹੂੰ
ਉਹਨਾਂ ਦਾ ਜਿੰਨੀਆਂ ਪੈ ਮੈਂ ਤਾਂ ਉਹਨਾਂ ਨੂੰ ਏਜੰਡੇ ਚੋਂ ਕੱਢਤਾ, ਕਿਉਂਕਿ ਦੇਸ਼ ਦਾ ਬੌਧਿਕ ਤਬਕਾ ਉਹਨਾਂ ਦੇ ਹਾਲਾਤ ਸਮਝ ਚੁੱਕਾ ਹੈ।
ਹੂੰ ਹੂੰ
ਉਹ ਜਿਹੜਾ ਕੁਛ ਉਹਨਾਂ ਨੇ ਸਮਝ ਲਓ ਵੀ ਜਿੰਨਾ ਝੱਲ ਖਿਲਾਰਨਾ ਸੀ ਉਹ ਖਿਲਾਰ ਚੁੱਕੇ ਨੇ।
ਹੂੰ
ਕੀ ਤੁਸੀਂ ਨਹੀਂ ਸਮਝਦੇ? ਹੁਣ ਜਦ ਸੁਧੀਰ ਚੌਧਰੀ ਬੋਲਦਾ, ਵੱਡੀ ਦੁਨੀਆ ਉਹਨੂੰ ਨਕਾਰਦੀ ਆ।
ਹੂੰ
ਮੰਨ ਲਓ ਹੁਣ ਰਵੀਸ਼ ਕੁਮਾਰ ਐਨ ਡੀ ਟੀ ਵੀ ਚੋਂ ਕੱਢਿਆ, ਜਿੱਦਣ ਬਾਈ ਜੀ ਉਹਨੇ ਆਪਣਾ YouTube channel ਬਣਾਇਆ, ਤੁਸੀਂ ਉਹਦੇ ਸਬਸਕ੍ਰਾਈਬਰ ਬਾਰੇ ਪੜ੍ਹਿਆ ਹੋਣਾ, ਰਿਕਾਰਡ ਤੋੜਤੇ ਉਹਨੇ।
ਹੂੰ ਹੂੰ
ਜੇ ਚੰਗੇ ਲੋਕ ਉਹਨੂੰ ਫੋਲੋ ਕਰਦੇ ਨੇ ਤਾਂ ਹੀ ਆ ਨਾ।
ਹੂੰ
ਗੱਲ ਇਹ ਆ ਵੀ ਚੰਗੇ ਲੋਕ ਸ਼ਾਂਤ ਚੁੱਪ ਨੇ।
ਹੂੰ ਮੁੱਦੇ ਦੀ ਗੱਲ ਤੇ ਆਈਏ, ਕਿਸਾਨ ਮੁੱਦਾ।
ਹੁਣ ਮੈਨੂੰ ਇਹ ਦੱਸੋ, ਜਿਵੇਂ ਮੰਨ ਲਓ ਤੁਸੀਂ ਇਹ ਧਾਰਮਿਕ ਉਹਦੀ ਉਹ ਕਰੀ ਆ ਵੀ ਉੱਥੇ ਨਹੀਂ ਚਾਹੀਦੇ,
ਹੂੰ ਨਹੀਂ, ਇਹ ਤੁਸੀਂ ਕਹਿ ਰਹੇ ਹੋ ਵੀ ਨਹੀਂ ਚਾਹੀਦੇ ਉੱਥੇ।
ਬਰਗਾੜੀ ਮੋਰਚਾ, ਹਾਂ ਨਹੀਂ ਹਾਂ ਬਰਗਾੜੀ ਮੋਰਚਾ ਲੱਗਿਆ, ਬਰਗਾੜੀ ਮੋਰਚੇ ਦੀ ਮੰਗ ਕੀ ਸੀ?
ਹੂੰ ਹੂੰ
ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾ ਦੇਣੀ।
ਬੇਅਦਬੀਆਂ ਦਾ ਇਨਸਾਫ। ਹੂੰ
ਜੇ ਉੱਥੇ ਕੋਈ ਕਿਸਾਨ ਯੂਨੀਅਨ ਜਾ ਕੇ ਤਿੰਨ ਐਮ ਐਸ ਪੀ ਦੀ ਮੰਗ ਮੰਗਦੀ, ਤੁਸੀਂ ਮੈਨੂੰ ਦੱਸੋ ਕੀ ਜਾਇਜ਼ ਸੀ?
ਹੂੰ ਬਿਲਕੁਲ ਵੀ ਜਾਇਜ਼ ਨਹੀਂ।
ਜਾਇਜ਼ ਸੀ?
ਹੂੰ
ਉੱਥੇ ਸਟੇਜ ਦੇ ਆਲੇ ਦੁਆਲੇ ਲਾ ਕੇ ਆਪਣੇ ਕਿਸਾਨੀ ਝੰਡੇ ਲਾਉਂਦੀ, ਕੀ ਉਹ ਜਾਇਜ਼ ਸੀ?
ਹੂੰ
ਫਿਰ ਯਾਰ ਕਿਸਾਨਾਂ ਦੇ ਮਸਲੇ 'ਚ ਇਹਨਾਂ ਦੀ ਦਖਲਅੰਦਾਜ਼ੀ ਜਾਇਜ਼ ਕਿਉਂ ਆ ਜੀ?
ਨਹੀਂ,
ਕਿਉਂ ਜੀ? ਬਸ ਉਹ ਸਾਡੇ ਧਰਮ ਦਾ ਨਾਰਾ ਲਾ ਦਿੰਦੇ, ਅਸੀਂ ਚੁੱਪ ਹੋ ਜਾਂਦੇ। ਕੀ ਇਹ ਚਾਰ ਚਾਰ
ਪਰ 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 ਧਾਰਮਿਕ ਭਾਵਨਾਵਾਂ ਨੂੰ ਅਸੀਂ ਠੇਸ ਵੀ ਨਹੀਂ ਨਾ ਪਹੁੰਚਾ ਸਕਦੇ। ਅਸੀਂ ਇਹ ਵੀ ਨਹੀਂ ਨਾ ਕਹਿ ਸਕਦੇ ਵੀ ਤੁਸੀਂ ਚਲੇ ਜਾਓ।
ਨਹੀਂ ਹਰਪ੍ਰੀਤ
ਜੇ ਨਿਹੰਗ ਸਿੰਘ ਇੱਥੇ ਆਉਂਦੇ ਨੇ, ਮੋਰਚੇ ਦੇ ਵਿੱਚ ਸ਼ਾਮਲ ਹੁੰਦੇ ਨੇ ਨਿਹੰਗ ਸਿੰਘ, ਤਾਂ ਉਹਨਾਂ ਨੂੰ ਅਸੀਂ ਇਹ ਨਹੀਂ ਨਾ ਕਹਿ ਸਕਦੇ ਕਿ ਤੁਸੀਂ ਚਲੇ ਜਾਓ ਇੱਥੋਂ।
ਹਰਪ੍ਰੀਤ ਹਾਂ ਦੇਖੋ ਹਰਪ੍ਰੀਤ, ਕੁਛ ਉੱਥੇ ਹਰਕਤਾਂ ਹੋਈਆਂ ਨੇ ਐਸੀਆਂ ਜਿਹੜੀਆਂ ਮੋਰਚੇ ਨੂੰ ਖਿੰਡਾਉਣ ਦੇ ਲਈ ਦਾ ਕਾਰਨ ਬਣਨ ਦੇ ਵਿੱਚ ਬਹੁਤ ਸਹਾਈ ਹੋ ਸਕਦੇ।
ਹੂੰ ਹੂੰ
ਕੀ ਉੱਥੇ ਬੰਦੇ ਨਹੀਂ ਵੱਢੇ ਗਏ?
ਹੂੰ
ਰਾਜੇਵਾਲ ਸਾਹਿਬ ਨੇ ਤਾਂ ਪਹਿਲਾਂ ਕਿਹਾ ਸੀ ਨਾ ਚਲੇ ਜਾਓ, ਇਹ ਕਾਂਡ ਤਾਂ ਬਾਅਦ ਚੋਂ ਹੋਏ ਨੇ ਨਾ।
ਹੂੰ ਹੂੰ
ਕੀ ਉੱਥੇ ਜਿੰਨੇ ਵੀ ਪੁਲਿਸ ਵਾਲੇ ਸੀ ਉਹਨਾਂ ਉੱਤੇ ਘੋੜਿਆਂ ਦਾ ਗੰਦ ਸਿੱਟਿਆ ਨਹੀਂ ਸੀ ਜਾਂਦਾ ਚੱਕ ਕੇ?
ਹੂੰ
ਨਹੀਂ, ਚਲੋ ਨਿਹੰਗ ਸਿੰਘਾਂ ਨੂੰ ਕੋਈ ਨਿੰਦਿਆ ਨਹੀਂ ਜਾਂਦਾ ਇਹਦੇ ਵਿੱਚ। ਗੱਲ ਇਹ ਆ ਵੀ ਹਲੇ ਉੱਥੇ ਉਹਨਾਂ ਦੀ ਜ਼ਰੂਰਤ ਨਹੀਂ ਸੀ ਉਸ ਤਰ੍ਹਾਂ ਦੀ ਲੜਾਈ, ਉਹਨਾਂ ਦੀ ਉਸ ਤਰ੍ਹਾਂ ਦੀ ਲੜਾਈ 'ਚ ਜ਼ਰੂਰਤ ਨਹੀਂ ਸੀ।
ਉਹਨਾਂ ਦੀ ਜ਼ਰੂਰਤ ਨਹੀਂ। ਠੀਕ ਆ, ਠੀਕ ਠੀਕ ਆ, ਉਹਨਾਂ ਦੀ ਜ਼ਰੂਰਤ ਨਹੀਂ, ਉਹ ਨਿਹੰਗ ਸਿੰਘਾਂ ਦੀ ਜ਼ਰੂਰਤ ਨਹੀਂ, ਯੂਥ ਦੀ ਜ਼ਰੂਰਤ ਹੈ।
ਹੂੰ ਹੂੰ ਨਹੀਂ, ਯੂਥ ਦੀ ਜ਼ਰੂਰਤ ਹੈ, ਹੁੱਲੜਬਾਜ਼ਾਂ ਦੀ ਥੋੜ੍ਹਾ ਜ਼ਰੂਰਤ ਆ ਸਾਨੂੰ ਯੂਥ ਦੀ।
ਹੁੱਲੜਬਾਜ਼ ਕਿਹਨੂੰ ਮੰਨਦੇ ਹੋ?
ਹੁੱਲੜ
ਦੀਪ ਸਿੱਧੂ ਨੂੰ ਹੁੱਲੜਬਾਜ਼ ਮੰਨਦੇ ਹੋ? ਭਾਨਾ ਸਿੱਧੂ ਲੋਕਾਂ ਦੀ ਲੜਾਈ ਲੜਦਾ, lakha sidhana ਲੋਕਾਂ ਦੀ ਲੜਾਈ ਲੜਦਾ, ਹੋਰ ਬਹੁਤ ਬੰਦੇ ਨੇ ਜਿਹੜੇ ਲੋਕਾਂ ਦੀ ਲੜਾਈ ਲੜਦੇ, ਉਹਨਾਂ ਨੂੰ ਹੁੱਲੜਬਾਜ਼ ਮੰਨਦੇ ਹੋ ਤੁਸੀਂ?
ਨਹੀਂ, ਲੋਕਾਂ ਦੀ ਲੜਾਈ ਇਹੀ ਲੜਦੇ ਨੇ, ਇਹ ਤਾਂ ਸੋਸ਼ਲ ਮੀਡੀਆ ਤੇ ਲੋਕਾਂ ਦੀ ਲੜਾਈ ਲੜਦੇ ਨੇ।
ਹੂੰ
ਉਗਰਾਹਾਂ ਸਾਹਿਬ ਉਹਨਾਂ ਦੀ ਲੜਾਈ ਅੱਜ ਦੀ ਘੱਟ ਆ।
ਸਿੱਖ ਕੌਮ ਦੀਆਂ ਲੜਾਈਆਂ ਲੜਦੇ ਆ। ਅੰਮ੍ਰਿਤਪਾਲ ਮਹਿਰੋਂ ਹੈ, ਉਹ ਪਹਿਲਾਂ ਮੋਰਚੇ 'ਚ ਵੀ ਸੀ, ਹੁਣ ਵੀ ਮੋਰਚੇ 'ਚ, ਇਸ ਮੋਰਚੇ 'ਚ ਰਫਤਾਰ ਰਾਏ ਹੈ, ਦੀਪ ਸਿੱਧੂ ਹੈ, ਸੌਰੀ ਦੀਪ ਸਿੱਧੂ, ਭਾਨਾ ਸਿੱਧੂ ਹੈ, lakha sidhana, ਕੀ ਇਹਨਾਂ ਦੀ ਲੋੜ ਨਹੀਂ ਮੋਰਚੇ 'ਚ?
ਭਾਨਾ ਸਿੱਧੂ ਆ। ਨਹੀਂ, ਮੋਰਚੇ 'ਤੇ ਜਿਹੜਾ ਹੁਣ ਅੱਦਣ ਮੋਰਚੇ 'ਤੇ ਕਾਂਡ ਹੋਇਆ, ਉਦਣ ਇਹਨਾਂ 'ਚ ਕੋਈ ਦਿਖਿਆ?
ਹੂੰ
ਪਹਿਲੇ ਦੋ ਦਿਨ ਪਹਿਲਾਂ ਦੀਆਂ ਵੀਡੀਓ ਦੇਖ ਲਓ, ਲਲਕਾਰੇ ਮਾਰ ਕੇ ਭੜਕਾਉਂਦੇ ਸੀ, ਅਖੇ ਜੀ ਸਾਡੇ ਨਾਅਰਿਆਂ ਨਾਲ ਡਰ ਜਾਣਾ, ਅਸੀਂ ਤਾਂ ਫੂਕ ਮਾਰ ਜੀਏ ਤਾਂ ਡਰ ਜਾਣਾ।
ਹੂੰ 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 ਇਹਨਾਂ
ਮੈਂ ਲੱਖਾਂ ਭਾਨਾ ਸਿੱਧੂ ਮਿਹਣੇ ਮਾਰਦਾ ਸੀ ਉੱਥੇ ਖੜ ਕੇ, ਰੋਟੀਆਂ ਦੇ, ਅਨਾਜ ਦੇ, ਖੀਰਾਂ ਦੇ।
ਹੂੰ ਹੂੰ
ਇਹ ਚੀਜ਼ਾਂ ਨੁਕਸਾਨ ਕਰਦੀਆਂ ਕਿਸੇ ਲਹਿਰ ਦਾ ਹਰਪ੍ਰੀਤ।
ਤੁਹਾਡਾ ਮਤਲਬ ਵੀ ਯੂਥ ਨੂੰ ਕੰਟਰੋਲ ਕਰਨ ਵਾਲਾ ਕੋਈ ਯੂਥ ਚਾਹੁੰਦਾ ਹੈਗਾ ਕਿ ਅਸੀਂ, ਕਿਉਂਕਿ ਨੌਜਵਾਨੀ ਹੈ ਜਿਹੜੀ ਨਾ ਉਹ ਗਰਮ ਖੂਨ ਹੈ, ਉਹ ਨੌਜਵਾਨ ਤੇ ਹੀ ਭਰੋਸਾ ਕਰਦੀ ਹੈ।
ਹੂੰ ਹੂੰ
ਤੁਹਾਨੂੰ ਨਹੀਂ ਲੱਗਦਾ ਕਿ ਨੌਜਵਾਨਾਂ ਦੀ ਕਮਾਂਡ ਕਰਨ ਵਾਲਾ ਕੋਈ ਨੌਜਵਾਨ ਲੀਡਰ ਹੈ ਨਹੀਂਗਾ?
ਨਹੀਂ, ਮੈਂ ਨੌਜਵਾਨ, ਹਰਪ੍ਰੀਤ ਤੂੰ ਨੌਜਵਾਨ ਕਿ ਤੂੰ ਲੌਜਿਕ ਦਾ ਸੈਂਸ ਨੂੰ ਨਹੀਂ ਸਮਝਦਾ?
ਹੂੰ ਹੂੰ
ਤੈਨੂੰ ਭੜਕਾਏ ਤੇ ਨਹੀਂ ਕੋਈ ਲੜਾ ਦਿੰਦਾ, ਮੈਨੂੰ ਨਹੀਂ ਲੜਾ।
ਹੂੰ ਹੂੰ
ਗੱਲ ਉੱਥੇ ਹੀ ਖੜਦੀ ਆ ਵੀ ਸਾਡੇ ਤਬਕੇ ਨੂੰ ਕੁਝ ਸੈਂਸਲੈਂਸ ਹੋਣਾ ਪਊਗਾ, ਕੁਝ ਚੀਜ਼ਾਂ ਬਾਰੇ ਇਹਨਾਂ ਨੂੰ ਸਮਝਾਉਣਾ ਪਊਗਾ।
ਹੂੰ ਹੂੰ
ਇਹ ਆਪਣੇ ਚੁਰਾਸੀ ਬਾਰੇ, ਉੱਨੀਵੀਂ ਸਦੀ ਦੇ ਇਤਿਹਾਸ ਤੋਂ ਬਾਅਦ ਮਹਾਰਾਜਾ ਰਣਜੀਤ ਦਾ ਹਿਸਟਰੀ ਤੋਂ ਲੈ ਕੇ ਇਹਨਾਂ ਨੂੰ ਅੱਜ ਦੀ ਹਿਸਟਰੀ ਬਾਰੇ ਜਾਣਨ ਦੀ ਬਹੁਤ ਵੱਡੀ ਜ਼ਰੂਰਤ ਆ। ਇਹਦੇ ਵਿੱਚ ਜੋ ਕੁਛ ਇਹਨਾਂ ਤੱਕ ਪਹੁੰਚਾਇਆ ਜਾਂਦਾ, ਲੈਕਚਰਾਂ ਰਾਹੀਂ, ਨਾਅਰਿਆਂ ਰਾਹੀਂ ਪਹੁੰਚਾਇਆ ਜਾਂਦਾ, ਜਿਹਦੇ ਬਾਰੇ ਇਹ ਚੈੱਕ ਨਹੀਂ ਕੀਤਾ ਜਾਂਦਾ ਵੀ ਇਹ ਕਿੰਨਾ ਪ੍ਰਮਾਣਿਕ ਆ ਤੇ ਕਿੰਨਾ ਕੁ ਤੱਥਾਤਮਕ ਆ।
ਹੂੰ ਤੁਹਾਡਾ ਮਤਲਬ ਲੋਕ ਇਤਿਹਾਸ ਤੋਂ ਵਾਂਝੇ ਨੇ।
ਵਾਂਝੇ ਨੇ, ਵਾਂਝੇ ਨੇ, ਵਾਂਝੇ ਨੇ।
Lakha sidhana ਦੇ ਮਗਰ ਬਹੁਤ ਵੱਡੀ ਪਬਲਿਕ ਆ, ਬਹੁਤ ਯੂਥ ਹੈ। ਭਾਨਾ ਸਿੱਧੂ ਦਾ ਇਕੱਠ ਦੇਖਿਆ?
ਜਿਹੜਾ ਉਹਦੇ ਹੱਕ 'ਚ ਹੋਇਆ ਸੀ ਉੱਥੇ ਕਈ ਕਈ ਤਰ੍ਹਾਂ ਦਾ ਇਕੱਠ ਸੀ ਉਹ।
ਭਾਨਾ ਸਿੱਧੂ, ਹਾਂ। ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਉਹ ਭਾਨੇ ਉਹਨਾਂ ਦਾ ਹੀ ਇਕੱਠ ਸੀ, ਮਾਨ ਦਲ ਦਾ ਆਪਣਾ ਇਕੱਠ ਸੀ, ਖਹਿਰੇ ਦੇ ਆਪਣੇ ਸਮਰਥਕਾਂ ਦਾ ਇਕੱਠ ਸੀ, ਦੀਪ ਸਿੱਧੂ ਦੇ ਸਮਰਥਕ ਵੀ ਨੇ ਇੱਕ, ਉਹਨਾਂ ਦਾ ਵੀ।
ਹੂੰ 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 ਹੂੰ
ਇਹਨਾਂ 'ਚ ਗੱਲ ਇਹ ਨਹੀਂ, ਇਕੱਠ ਦੀ ਗੱਲ ਨਹੀਂ ਹੈਗੀ।
ਨਹੀਂ, ਉਹਨੂੰ ਫੋਲੋ ਤਾਂ ਕਰਦੇ ਆ ਕਿਤੇ ਨਾ ਕਿਤੇ। ਭਾਨਾ ਸਿੱਧੂ ਕੀ ਕਮਾਂਡ ਕਰ ਨਹੀਂ ਸਕਦਾ ਤੁਹਾਡੇ ਹਿਸਾਬ ਨਾਲ?
ਨਹੀਂ ਯਾਰ, ਉਹਨਾਂ ਨੂੰ ਫੋਲੋ ਕਰਦੇ ਨੇ ਜੋ, ਮੈਂ ਕਹਿੰਦਾ ਪੰਜਾਬ ਦਾ ਬੜਾ ਖਤਰਨਾਕ ਵਰਤਾਰਾ ਹਰਪ੍ਰੀਤ।
ਹੂੰ ਹੂੰ
ਇਹ ਪੰਜਾਬ ਦੀ ਬਾਹਰ ਜਿਹੜੀ ਦਿੱਖ ਆ ਉਹਦੇ ਲਈ ਵੀ ਗਹਿਰ ਗੰਭੀਰ ਬਾਤ ਆ ਯਾਰ।
ਹੂੰ
ਇਹ ਸਾਡੇ ਯੂਟਿਊਬਰਾਂ ਤੋਂ ਸਾਨੂੰ ਲੋਕ ਜੱਜ ਕਰਦੇ ਨੇ, ਸਾਡੀ ਬੌਧਿਕਤਾ ਦਾ ਲੈਵਲ ਚੈੱਕ ਹੁੰਦਾ ਬਾਹਰ।
ਹੂੰ
ਸਾਡੇ ਜਿਹੜੇ ਹਾਈਲਾਈਟ ਯੂਟਿਊਬਰ ਨੇ ਉਹਨਾਂ ਨੂੰ ਦੇਖ ਕੇ ਪੰਜਾਬ ਦੀ ਬੌਧਿਕ ਸਮਰੱਥਾ ਦਾ ਲੈਵਲ ਚੈੱਕ ਹੁੰਦਾ,
ਜੀ।
ਤੇ ਇਹ ਸਾਡੇ ਲਈ ਨੁਕਸਾਨਦਾਇਕ। ਅਸੀਂ ਉਸ ਹੁੱਲੜਬਾਜ਼ ਵਜੋਂ ਪ੍ਰਸਿੱਧ ਹੁੰਦੇ ਹਾਂ, ਅਸੀਂ ਐਜੂਕੇਸ਼ਨ ਵਜੋਂ ਪ੍ਰਸਿੱਧ ਨਹੀਂ ਹੋ ਰਹੇ।
ਜੇ ਅੱਜ ਇਹ ਮੋਰਚਾ ਫਤਿਹ ਕੰਨੀ ਨੂੰ ਜਾਂਦਾ, ਕੀ ਬਾਗੀ ਹੇਅਰ ਜਾਊਗਾ ਇਸ ਮੋਰਚੇ ਨੂੰ ਸਮਰਥਨ ਕਰੂਗਾ, ਜਾਊਗਾ ਇਸ ਮੋਰਚੇ 'ਚ?
ਹੂੰ ਨਹੀਂ, ਮੈਂ ਨਹੀਂ ਜਾਊਂਗਾ। ਮੈਂ ਉਹ ਲੜਾਈ ਦਾ ਕਦੇ ਸਮਰਥਨ ਨਹੀਂ ਕਰ ਸਕਦਾ। ਉਸ ਮੈਂ ਅੱਧੀ ਨਾ ਨਾ ਸੰਘਰਸ਼ ਦਾ ਲਾ ਲਓ, ਮੈਂ ਉਸ ਅੱਧੇ, ਹਾਂ ਨਹੀਂ, ਪ੍ਰਤੀਕਾਤਮਕ ਤਾਂ ਆਪਾਂ ਲੜਾਈ ਵੀ ਕਹਿ ਦਿੰਦੇ ਹਾਂ ਨਾ ਵੀ ਸਾਡੀ ਚਲੋ ਲੜਾਈ ਚੱਲਦੀ ਆ।
ਲੜਾਈ ਹੈ, ਹੂੰ ਲੜਾਈ ਤੇ ਸੰਘਰਸ਼ 'ਚ ਬਹੁਤ ਫਰਕ ਹੁੰਦਾ। ਹੂੰ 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 ਆਪਣੇ ਆਪ ਨਾਲ।
ਲੜਾਈ ਤਾਂ ਵਿਚਾਰਾਂ ਦੀ ਵੀ ਹੁੰਦੀ ਆ, ਆਪਣੇ ਸਿਧਾਂਤ ਨੂੰ ਸਹੀ ਸਿੱਧ ਕਰਨਾ ਵੀ ਇੱਕ ਲੜਾਈ ਆ।
ਹੂੰ ਹੂੰ
ਤੇ ਗੱਲ ਆ, ਉਸ ਲੜਾਈ ਦਾ ਮੈਂ ਸਮਰਥਨ ਨਹੀਂ ਕਰ ਸਕਦਾ ਜਿਹੜੀ ਸਾਡੇ ਆਪਣਿਆਂ ਦਾ ਅੱਧੇ ਅਧੂਰੇ ਤਰੀਕੇ ਨਾਲ ਸ਼ੁਰੂ ਕੀਤੀ ਜਾਵੇ ਤੇ ਜਿਹੜੀ ਸਾਡੇ ਆਪਣਿਆਂ ਦਾ ਇੱਕ ਵੱਡਾ ਨੁਕਸਾਨ ਕਰਾ ਦੇਵੇ।
ਜੀ। ਦਰਸ਼ਕੋ, ਇਸ ਸਮੇਂ ਸਾਡੇ ਨਾਲ ਗੁਰਪ੍ਰੀਤ ਉਰਫ ਬਾਗੀ ਹੇਅਰ ਮੌਜੂਦ ਸੀ। ਇਹਦੇ ਆਪਣੇ ਵਿਚਾਰ ਨੇ, ਕਿਸ ਜਿਹੜੇ ਵਿਚਾਰਾਂ ਨਾਲ ਕਿਸਾਨੀ ਮੁੱਦੇ ਦਾ, ਇਸ ਕਿਸਾਨੀ ਅੰਦੋਲਨ ਦੋ ਦਾ, ਦਿੱਲੀ ਕੂਚ ਦਾ ਵਿਰੋਧ ਕਰ ਰਿਹਾ ਬਾਗੀ ਹੇਅਰ, ਇਹਨਾਂ ਦੇ ਆਪਣੇ ਵਿਚਾਰ ਨੇ। ਕੀ ਤੁਸੀਂ ਇਹਨਾਂ ਦੇ ਵਿਚਾਰਾਂ ਦੇ ਨਾਲ ਸਹਿਮਤ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਚੈਨਲ waqt ਦੇ ਬੋਲ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਹੋਰ ਧੰਨਵਾਦ।